ਮੈਂ ਕਿਹਾ ਸੀ ਮੰਮੀ ਕੋਲ ਸਾਈਨ ਕਰਾ ਕੇ ਨਾ ਆਪਾਂ ਥੋੜੇ ਬਹੁਤੇ ਪੈਸੇ ਇਹਨਾਂ ਕੋਲ ਤਰਲਾ ਮਿੰਨਤ ਕਰਕੇ ਲੈ ਲੈਂਦੇ ਆ। ਇਹ ਤੇ ਕਹਿੰਦੀ ਚਲੋ ਰੱਖ ਦਿੰਦੇ ਆ। ਮੈਂ ਕਿਹਾ ਕੋਈ ਨਹੀਂ, ਮੰਮੀ ਨਾਲ ਮੈਂ ਗੱਲ ਕਰਦਾ ਵਾਂ। ਪਹਿਲੋਂ ਰਾਜੂ ਭਾਈ ਉਹਨਾਂ ਘਰੇ ਗਏ ਹਾਂ, ਸਾਡੀ ਨਹੀਂ ਗੱਲ ਬਣੀ। ਤੁਹਾਨੂੰ ਪਤਾ ਬੱਚਿਆਂ ਦੀ ਫੀਸ ਕਿੰਨੀ ਜਮ੍ਹਾਂ ਹੋਈ ਉਹਦੇ।
ਅੱਛਾ ਭਾਜੀ, ਉੱਥੋਂ ਦਾ ਵੀ ਐਡਰੈਸ ਲੱਭ ਲਿਆ ਹੋਣਾ, ਪਹੁੰਚ ਗਏ ਸੀ ਉਹਨਾਂ ਦੇ ਘਰੇ, ਮਿਲ ਆਏ ਉਹਨਾਂ ਨੂੰ? ਕੀ ਕਹਿੰਦੇ ਫਿਰ ਉਹ?
ਉਹ ਭਾਬੀ ਘਰੇ ਨਹੀਂ ਮਿਲੇ।
ਸ਼ੁਕਰ ਆ ਉਹਨਾਂ ਦੀ ਕਿਸਮਤ ਚੰਗੀ ਆ ਵੀ ਉਹ ਘਰੇ ਨਹੀਂ ਮਿਲੇ, ਨਹੀਂ ਤੇ ਤੁਹਾਡੇ ਵਰਗਾ ਬੰਦਾ ਤੇ ਪਤਾ ਨਹੀਂ ਉਹਨਾਂ ਕੋ ਵੀ ਕੀ ਕੀ ਠੱਗ ਲਿਆਉਂਦਾ।
ਚਲੋ ਉਹਨਾਂ ਦੀ ਚੰਗੀ, ਸਾਡੀ ਮਾੜੀ ਸਹੀ, ਸਾਡੀ ਮਾੜੀ ਜੀ ਆ।
ਇੰਨੀ ਬਦਤਮੀਜ਼ ਕੁੜੀ ਮੈਂ ਨਹੀਂ ਵੇਖੀ, ਜੋ ਮਰਜ਼ੀ ਕਰ ਲੋ ਇਹਦੇ ਨਾਲ, ਇੱਥੋਂ ਤੱਕ ਵੀ ਇਹ ਜਾ ਸਕਦੀ ਆ। ਪਰ ਮੈਨੂੰ ਤਾਂ ਪਤਾ ਹੀ ਆ ਕਿ ਇਹ ਕਿੱਥੋਂ ਤੱਕ ਜਾ ਸਕਦੀ ਹੈ। ਪਰ ਮੈਂ ਸੋਚਦੀ ਸੀ ਕਿ ਹੁਣ ਇਹ ਸੁਧਰ ਗਈ, ਪਰ ਇਹ ਤੇ ਸੁਧਰਨ ਵਾਲੇ ਦਿਨ ਜੰਮੀ ਨਹੀਂ ਆ। ਮੈਂ ਤਾਂ ਮੰਮੀ ਜੀ ਨੂੰ ਇਹਦੀਆਂ ਸਹੁੰਆਂ ਦੇਣ ਡਈ ਸੀ ਕਿ ਮੰਮੀ ਜੀ ਇਹ ਕੁੜੀ ਸੁਧਰ ਗਈ ਆ, ਸੁਧਰ ਗਈ ਆ, ਹੁਣ ਨਹੀਂ ਇਦਾਂ ਕਰਦੀ, ਹੁਣ ਇਹ ਵਧੀਆ ਤਰ੍ਹਾਂ ਰਹੂਗੀ ਤੇ ਆਪਾਂ ਨੂੰ ਇਹਦੀ ਹੈਲਪ ਕਰਨੀ ਚਾਹੀਦੀ ਆ। ਮੈਂ ਤੇ ਮੰਮੀ ਇਹਦੇ ਵਾਸਤੇ ਕੀ ਕੀ ਸੋਚਣ ਡੇ ਆ, ਤੇ ਪਰ ਇਹਨੂੰ ਮਾਸਾ ਜਿੰਨੀ ਸ਼ਰਮ ਨਹੀਂ ਹੈਗੀ। ਹੁਣ ਉੱਤੋਂ ਝੂਠ ਬੋਲੀ ਜਾਂਦੀ ਆ, ਆਖੇ ਮੈਂ ਪਹਿਲੇ ਦੀ ਕੱਢੀ ਸੀ ਐਫ ਡੀ, ਮੈਂ ਹੁਣ ਨਹੀਂ ਕੱਢੀ, ਇਹ ਤੇ ਮੈਂ ਪਹਿਲੇ ਦੀ ਭਾਬੀ ਕੱਢੀ ਸੀ, ਫਿਰ ਕਿਹੜਾ ਮੈਨੂੰ ਵਾਪਸ ਦੇਤੀ। ਹੱਦ ਹੁੰਦੀ ਕਿਸੇ ਗੱਲ ਦੀ।
ਭਾਬੀ, ਤੂੰ ਮੇਰੀ ਇੱਕ ਵਾਰੀ ਤੇ ਗੱਲ ਸੁਣ, ਤੂੰ ਤੇ ਸੁਣਨਾ ਹੀ ਨਹੀਂ ਚਾਹੁੰਦੀ ਕਿ ਮੈਂ ਕਹਿ
ਕੀ ਗੱਲ ਸੁਣਾ? ਬੋਲ, ਕੀ ਗੱਲ ਸੁਣਾ ਤੇਰੀ? ਕੁਛ ਰਹਿ ਗਿਆ ਸੁਣਨ ਵਾਲਾ?
ਮੈਂ ਕੋਈ ਝੂਠ ਬੋਲਾਂਗੀ ਜਦ ਮੈਂ ਕਹਿੰਦੀ ਵੀ ਵਾਂ ਕਿ ਮੈਂ ਐਫ ਡੀ ਰੱਖਣ ਚੱਲੀ ਸਾਂ, ਰੱਖਣ ਚੱਲੀ ਸਾਂ ਭੈਣੇ ਮੇਰੀ, ਮੈਂ ਰੱਖਣ ਹੀ ਚੱਲੀ ਸਾਂ। ਮੈਨੂੰ ਵੀਰੇ ਦੀ ਸਹੁੰ ਹੋਵੇ, ਮੰਮੀ ਦੀ ਸਹੁੰ ਹੋਵੇ, ਤੇਰੀ ਸਹੁੰ ਹੋਵੇ, ਮੈਂ ਨਹੀਂ ਇਹਨੂੰ ਐਫ ਡੀ ਨੂੰ ਕਿਤੇ ਲਾਣਾ, ਕੋਈ ਸਾਈਨ ਨਹੀਂ ਕਰਾਣੇ, ਮੈਨੂੰ ਇਹੋ ਜਿਹੇ ਪੈਸੇ ਵੀ ਨਹੀਂ ਚਾਹੀਦੇ। ਮੈਂ ਸੁਧਰ ਗਈ ਹਾਂ, ਸੁਧਰ ਗਈ ਹਾਂ, ਉਸ ਦਿਨ ਤੋਂ ਸੁਧਰ ਗਈ ਹਾਂ।
ਅੱਛਾ, ਇੱਕ ਮਿੰਟ, ਐਫ ਡੀ ਨੂੰ ਲੱਤਾਂ ਲੱਗੀਆਂ ਹੋਣੀਆਂ, ਪਹੀਏ ਲੱਗੇ ਹੋਣੇ ਨੇ ਟਾਇਰਾਂ ਵਾਲੇ, ਉੱਥੋਂ ਤੁਰਦੀ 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 ਤੁਹਾਡੀ ਅਲਮਾਰੀ 'ਚ ਚਲ ਗਈ ਹਨਾ।
ਮੈਂ ਕੱਢੀ ਸੀ। ਮੈਂ ਮੈਂ ਕਹਿ
ਬਹੁਤ ਵਧੀਆ ਗੱਲ ਆ। ਆਖੇ ਮੈਂ ਨਹੀਂ ਲੈਣਾ ਚਾਹੁੰਦੀ।
ਮੈਂ ਕਹਿੰਦੀ ਪਈ ਹਾਂ ਕੱਢੀ ਮੈਂ ਹੀ ਹਾਂ, ਮੈਂ ਨਹੀਂ ਕਹਿੰਦੀ ਕਿ ਮੈਂ ਨਹੀਂ ਕੱਢੀ, ਕੱਢੀ ਮੈਂ ਹੀ ਹਾਂ। ਮੈਂ ਗਈ ਵੀ ਸੀ ਬੈਂਕ 'ਚ, ਇਹ ਨਹੀਂ ਕਿ ਮੈਂ ਨਹੀਂ ਗਈ, ਮੈਂ ਗਈ ਸਾਂ, ਮਜਬੂਰੀ ਵਿੱਚ ਗਈ ਸਾਂ ਬੈਂਕ 'ਚ।
ਅੱਛਾ ਜੀ, ਤੁਸੀਂ ਬੈਂਕ 'ਚ ਵੀ ਗਏ ਸੀ ਐਫ ਡੀ ਲੈ ਕੇ। ਉਹ ਤੇ ਮੈਨੇਜਰ ਨੇ ਕਿਹਾ ਹੋਣਾ ਕਿ ਇਹ ਤਾਂ ਸਾਈਨ ਚਾਹੀਦੇ ਆ, ਜਿਹਦੀ ਐਫ ਡੀ ਆ ਉਹਦੇ ਸਾਈਨ ਕਰਾ ਕੇ ਲਿਆਓ, ਐਦਾਂ ਤੇ ਕੋਈ ਵੀ ਐਫ ਡੀ ਕੱਢੂਗਾ ਤੇ ਜਾ ਕੇ ਪੈਸੇ ਕਢਾ ਲੂਗਾ। ਅੱਛਾ ਅੱਛਾ, ਬੜੀ ਸਿਆਣੀ ਹੈ ਗੁਰਪ੍ਰੀਤ ਤੂੰ ਤੇ, ਆਪਣੇ ਆਪ ਕਹਿੰਦੇ ਨਾ, ਆਪਣੇ ਆਪ ਹੀ ਫੜੀ ਜਾਨੀ ਹਰ ਚੀਜ਼ ਤੋਂ।
ਹੱਸ ਲੈ, ਹੱਸ ਲੈ ਭਾਬੀ ਤੂੰ ਆਪਣੇ ਹੱਸ ਲੈ, ਮੇਰੇ ਹਾਲਾਤਾਂ ਤੇ ਤੂੰ ਹੱਸ ਲੈ।
ਕੱਚੀ ਖਿਲਾੜੀ।
ਐਫ ਡੀ ਤੇ ਨਾ ਸਹੀ ਗੱਲ ਹੈ, ਤੇਰੀ ਗੱਲ ਬਿਲਕੁਲ ਸਹੀ ਹੈ ਕਿ ਸਾਈਨ ਨਹੀਂ ਸੀਗੇ ਮੰਮੀ ਦੇ, ਨਹੀਂ ਤੇ ਮੈਂ ਪੈਸੇ ਕਢਵਾ ਵੀ ਲੈਣੇ ਸੀ। ਪਰ ਮੈਂ ਬੜੀ ਪਰੇਸ਼ਾਨ ਹੋਈ, ਫਿਰ ਮੈਂ ਘਰ ਆਈ, ਬੜਾ ਰੋਈ ਉਸ ਦਿਨ।
ਉਸ ਦਿਨ ਤੁਸੀਂ ਮੈਨੂੰ ਕਿੰਨਾ ਹੌਸਲਾ ਦਿੱਤਾ ਕਿ ਕੋਈ ਟੈਨਸ਼ਨ ਨਾ ਲੈ। ਬੱਚਿਆਂ ਨੇ ਮੈਨੂੰ ਫੀਸ ਦੀ ਟੈਨਸ਼ਨ ਸੀ, ਹੋਰ ਕੋਈ ਮੈਂ ਕੀ ਪੈਸੇ ਨੂੰ ਮੈਂ ਕੀ ਕਰਨਾ, ਮੈਂ ਕਿਹੜਾ ਕੱਪੜਾ ਲੀੜਾ ਕੋਈ ਸਵਾਉਣਾ। ਮੈਂ ਫੀਸ ਕਰਕੇ ਬਹੁਤ ਟੈਨਸ਼ਨ 'ਚ ਹੈਗੀ ਸਾਂ, ਕਿੰਨਾ ਰੋਈ ਤੇਰੇ ਸਾਹਮਣੇ, ਭੁੱਲ ਗਈ ਹੈ ਉਹ ਦਿਨ? ਤੇ ਤੂੰ ਕਿਵੇਂ ਮੈਨੂੰ ਹੌਸਲਾ ਦਿੱਤਾ, ਭੈਣਾਂ ਵੱਲ ਸਕੀਆਂ ਭੈਣਾਂ ਵਾਂਗ ਤੂੰ ਮੈਨੂੰ ਹੌਸਲਾ ਦਿੱਤਾ ਕਿ ਤੇਰੇ ਬੱਚੇ ਮੇਰੇ ਬੱਚਿਆਂ ਦੇ ਬਰਾਬਰ, ਮੈਂ ਸਾਰੀ ਫੀਸ ਵੀ ਤਾਰਾਂਗੀ। ਉਸ ਦਿਨ ਤੋਂ ਬਾਅਦ ਮੈਂ ਸੁਧਰ ਗਈ ਹਾਂ, ਮੈਂ ਕੋਈ ਨਹੀਂ ਠੱਗੀ ਕਰਤੀ ਤੇ ਨਾ ਕਰਾਂਗੀ ਕਦੀ। ਇਹ ਦਿਲ 'ਚ ਬਿਠਾ ਲੈ ਆਪਣੇ ਗੱਲ।
ਇੱਕ ਮਿੰਟ, ਇੱਕ ਮਿੰਟ ਸਾਹ ਲੈ ਲਾ।
ਸੋਨੂੰ
ਮੇਰੀ ਗੱਲ ਸੁਣ, ਮੈਂ ਕਿੱਦਾਂ ਯਕੀਨ ਕਰਾਂ ਕਿ ਤੂੰ ਸੁਧਰ ਗਈ ਆ? ਇਸ ਗੱਲ ਦਾ ਕੀ ਪ੍ਰੂਫ ਆ ਕਿ ਤੂੰ ਸੁਧਰ ਗਈ ਆ? ਜੋ ਕੁਝ ਮੇਰੇ ਸਾਹਮਣੇ ਆ ਫੇਰ ਬੋਲ।
ਕਿ ਸੋਨੂੰ ਨਹੀਂ ਸੁਧਰਿਆ, ਉਹਨੇ ਮੈਨੂੰ ਕਹਿੰਦਾ ਪਿਆ ਕਿ ਸਾਈਨ ਕਰਵਾ ਕੇ ਲਿਆ ਮੰਮੀ ਕੋ, ਪਰ ਮੈਂ ਉਹਦੇ ਕੋ ਖਿੱਚਦੀ ਪਈ ਸਾਂ। ਜਦੋਂ ਤੁਸੀਂ ਆਏ ਨਾ, ਮੈਂ ਉਹਦੇ ਕੋ ਐਫ ਡੀ ਖਿੱਚਦੀ ਪਈ ਸਾਂ ਕਿ ਮੈਂ ਨਹੀਂ ਸਾਈਨ ਕਰਵਾਣੇ, ਨਹੀਂ ਸਾਈਨ ਕਰਵਾਣੇ, ਮੈਂ ਉੱਥੇ ਹੀ ਰੱਖਣੀ ਹੈ, ਵਾਪਿਸ ਰੱਖਣੀ ਤੁਹਾਡੀ ਅਲਮਾਰੀ 'ਚ, ਮੈਂ ਇਹੋ ਜਿਹਾ ਪੈਸਾ ਨਹੀਂ ਲੈਣਾ, ਨਹੀਂ ਲੈਣਾ। ਤੇ ਨਾ ਮੈਨੂੰ ਸੋਨੂੰ ਅੱਜ ਵਿਮਲ ਦੀਦੀ ਦੇ ਘਰ ਵੀ ਲੈ ਕੇ ਗਿਆ। ਮੈਨੂੰ ਤੇ ਪਤਾ ਸੀ ਉਹ ਘਰ ਨਹੀਂ, ਮੈਂ ਆਪਣੀ ਸਹੇਲੀ ਕੋ ਪੁੱਛ ਲਿਆ ਸੀ। ਕਹਿੰਦਾ ਹੁਣ ਉੱਥੇ ਜਾ ਕੇ ਪੈਸੇ ਮੰਗਣ ਜਾਣਾ ਮੇਰੇ ਨਾਲ। ਮੈਂ ਕਿਹਾ ਮੈਂ ਨਹੀਂ ਆਪਣੀ ਭੈਣ ਕੋ ਮੰਗਣ ਜਾਣੀ, ਨਾ ਮੈਂ ਐਫ ਡੀ ਤੇ ਸਾਈਨ ਕਰਵਾਉਣੀ ਹੈ ਤੇ ਨਾ ਮੈਂ ਆਪਣੀ ਭੈਣ ਕੋ ਪੈਸੇ ਮੰਗਣੇ ਹੈ। ਮੈਨੂੰ ਜਿਹੜੀ ਚੀਜ਼ ਦੀ ਲੋੜ ਹੋਏਗੀ ਮੈਂ ਤੁਹਾਡੇ ਕੋ ਮੰਗਾਂਗੀ। ਜਦ ਮੇਰੇ ਨਾਲ ਤੁਸੀਂ ਹੈਗੇ ਹੋ ਤੇ ਮੈਂ ਤੁਹਾਡੇ ਕੋਲ ਹੀ ਮੰਗਾਂਗੀ। ਮੈਂ ਸੋਨੂੰ ਦੀ ਕਿਸੇ ਗੱਲ 'ਚ ਨਹੀਂ ਹੁਣ ਆਉਣਾ, ਤੇ ਯਕੀਨ ਮੰਨੋ ਭਾਬੀ, ਮੈਂ ਕਿਸੇ ਗੱਲ 'ਚ ਨਹੀਂ ਹੁਣ ਉਹਦੇ ਆਉਣਾ।
ਚੱਲ ਕੋਈ ਨਾ, ਮੈਂ ਅਜੇ ਕਿਸੇ ਨੂੰ ਨਹੀਂ ਦੱਸਦੀ ਇਹ ਗੱਲ, ਬਸ ਮੇਰੇ 'ਚ ਤੇ ਤੁਹਾਡੇ ਦੋਵਾਂ 'ਚ ਰਹੂਗੀ। ਅਜੇ ਮੈਂ ਵੇਖਣੀ ਆ ਕਿ ਤੂੰ ਕੀ ਕਰਦੀ ਆ।
ਤੇਰੀ ਮੇਰੀ ਤੇਰੀ ਅੱਗੇ ਨਾ ਹੱਥ ਜੋੜ ਕੇ ਬੇਨਤੀ ਹੈ, ਰਾਣੇ ਵੀਰ ਜੀ ਨੂੰ ਤੇ ਮੰਮੀ ਨੂੰ ਬਿਲਕੁਲ ਨਾ ਦੱਸਣਾ। ਮੈਂ ਸੱਚੀ ਕੋਈ ਠੱਗੀ ਨਹੀਂ ਕਰਨ ਲੱਗੀ। ਮਸਾਂ ਕਿਤੇ ਮੇਰਾ ਵਿਸ਼ਵਾਸ ਬਣਿਆ ਉਹਨਾਂ ਤੇ, ਫਿਰ ਉਹ ਸੋਚਣਗੇ ਉਹੀ ਕਦਮਾਂ ਤੇ ਤੁਰਦੀ ਵੀ ਠੱਗੀ ਵਾਲੇ ਰਾਹ ਤੇ। ਮੈਂ ਕੋਈ ਨਹੀਂ ਠੱਗੀ ਕੀਤੀ। ਮੈਨੂੰ ਤੁਸੀਂ ਸਿਲਾਈ ਕਿਹਾ ਨਾ, ਮੈਂ ਸਿਲਾਈ ਸਿੱਖਣ ਜਾਵਾਂਗੀ, ਆਪਣੀ ਮਿਹਨਤ ਨਾਲ ਆਪਣੇ ਬੱਚਿਆਂ ਨੂੰ ਪੜ੍ਹਾਵਾਂਗੀ, ਤੇ ਯਕੀਨ ਮੰਨੋ ਮੈਂ ਕੋਈ ਠੱਗੀ ਨਹੀਂ ਕਰਨੀ।
ਪਤਾ ਨਹੀਂ ਇਹ ਹੁਣ ਮਗਰਮੱਛ ਵਾਲੇ ਅਥਰੂ ਆ ਕਿ ਸੱਚਾਈ ਦੇ ਅਥਰੂ ਆ। ਮੈਨੂੰ ਕਿੱਦਾਂ ਯਕੀਨ ਆਊਗਾ ਕਿ ਇਹ ਕਿਹੜੇ ਅਥਰੂ ਆ? ਪਤਾ ਨਹੀਂ ਸੁਧਰ ਗਈ ਆ ਕਿ ਜਾਂ ਹੁਣ ਇਹ ਫੇਰ ਕੋਈ ਨਵਾਂ ਪਖੰਡ ਕਰਨ ਡਈ ਹੈ। ਪਰ ਗੱਲ ਤੇ ਬਹੁਤ ਵੱਡੀ ਆ। ਇੱਕ ਐਫ ਡੀ ਅਲਮਾਰੀ ਚੋਂ ਕੱਢ ਕੇ ਆਪਣੀ ਅਲਮਾਰੀ 'ਚ ਰੱਖ ਲੈਣੀ, ਫਿਰ ਉੱਤੋਂ ਦੱਸਣ ਡਈ ਆ ਕਿ ਮੈਂ ਬੈਂਕ ਵੀ ਗਈ ਸੀ ਪੈਸੇ ਕਢਾਉਣ। ਇਹਦਾ ਮਤਲਬ ਤੂੰ ਤੇ ਬੈਂਕ ਚੱਲ ਹੀ ਗਈ ਸੀ ਨਾ। ਉਹ ਤੇ ਵੱਖਰੀ ਗੱਲ ਆ ਕਿ ਤੈਨੂੰ ਇਹ ਨਹੀਂ ਪਤਾ ਕਿ ਇੱਥੇ ਸਾਈਨ ਚਾਹੀਦੇ ਆ। ਕੋਈ ਸਮਝ ਨਹੀਂ ਲੱਗਣ ਡਈ ਕਿ ਮੈਂ ਰਣਜੀਤ ਮੰਮੀ ਨਾਲ ਗੱਲ ਕਰਾਂ ਕਿ ਨਾ ਕਰਾਂ।
ਮੈਂ ਬਹੁਤ ਪਰੇਸ਼ਾਨ ਹਾਂ ਇਹਨਾਂ ਦੋਵਾਂ ਜੀਆਂ ਤੋਂ। ਕੀ ਕੀਤਾ ਜਾਵੇ ਇਹਨਾਂ ਦਾ, ਕੋਈ ਸਮਝ ਨਹੀਂ ਲੱਗਦੀ।
ਹਾਂ ਯਾਰ, ਮੈਂ ਕਿਤੇ ਨਹੀਂ ਜਾਣਾ ਤੇਰੇ ਨਾਲ ਘੁੰਮਣ। ਨਹੀਂ ਨਹੀਂ, ਐਵੇਂ ਟਾਈਮ ਵੇਸਟ ਹੀ ਹੁੰਦਾ ਵੇ ਘੁੰਮਣ ਨਾਲ। ਤੂੰ ਤੇ ਮੈਨੂੰ ਲੈ ਜਾਂਦੀ ਐ ਕਦੀ ਇੱਧਰ ਕਦੀ ਉੱਧਰ ਕਾਰ ਵਿੱਚ ਘੁਮਾਉਣ ਵਾਸਤੇ। ਮੈਂ ਤੈਨੂੰ ਕਹਿ ਤਾ ਮੇਰੇ ਬੂਹੇ ਤੇ ਗੱਡੀ ਨਾ ਲਿਆਈ। ਗੱਡੀ ਦੀ ਨਹੀਂ ਗੱਲ ਯਾਰ, ਨਹੀਂ ਚੰਗਾ ਲੱਗਦਾ। ਤੂੰ ਸਮਝਦੀ ਕਿਉਂ ਨਹੀਂ ਪਈ? ਆਪ ਤੂੰ ਮੈਨੂੰ ਇੱਧਰ ਉੱਧਰ ਘੁਮਾਉਂਦੀ ਰਹਿੰਦੀ ਐ, ਇਹੀਓ ਟਾਈਮ ਕਿਸੇ ਅਰਥ ਲੱਗੇ ਮੇਰਾ। ਤੇਰੇ ਕੋਲ ਤੇ ਬਥੇਰਾ ਟਾਈਮ ਵੀ ਹੈਗਾ ਤੇ ਪੈਸਾ ਵੀ ਬਥੇਰਾ, ਤੇਰੇ ਕੋਲ ਕੋਈ ਕਮੀ ਥੋੜੀ ਹੈ। ਪਰ ਹੁਣ ਸਾਡਾ ਹਾਲਾਤ ਉਹ ਨਹੀਂ ਹੈਗੇ, ਤੈਨੂੰ ਦੱਸਿਆ ਤੇ ਮੈਂ ਸਾਰੀਆਂ ਗੱਲਾਂ। ਪਤਾ ਨਹੀਂ ਤੂੰ ਕਿਉਂ ਨਹੀਂ ਸਮਝਦੀ। ਮੇਰੀ ਆਕੜ ਆਕੜ ਕਾਹਦੀ ਹੋਣੀ ਹੈ? ਗਰੀਬੀ 'ਚ ਵੀ ਕਿਸੇ ਦੀ ਆਕੜ ਹੋਈ ਹੈ? ਪਤਾ ਨਹੀਂ ਤੂੰ ਸਮਝਦੀ ਨਹੀਂ ਹੁਣ ਗੱਲ। ਪਹਿਲੇ ਤੇ ਬੜੀਆਂ ਸਮਝਦੀ ਸੀ, ਅੱਗੇ ਜਾਂਦੀ ਸਾਂ ਨਾ ਤੇਰੇ ਨਾਲ ਮੈਂ ਕਾਰ 'ਚ ਬਹਿ ਕੇ ਕਿੱਟੀ ਪਾਰਟੀ, ਕਦੀ ਇੱਧਰ ਸ਼ਾਪਿੰਗ ਕਰਨ ਜਾਂ ਕਦੀ ਉੱਧਰ ਜਾਂਦੀ ਸਾਂ। ਹੁਣ ਮੇਰਾ ਮਨ ਹੀ ਨਹੀਂ ਮੰਨਦਾ, ਜਦ ਜੇਬ 'ਚ ਪੈਸੇ ਹੀ ਨਾ ਹੋਣ, ਐਵੇਂ ਮਨ ਹੀ ਉਦਾਸ ਹੋ ਜਾਂਦਾ ਬਾਹਰ ਜਾ ਕੇ। ਤੂੰ ਸ਼ਾਪਿੰਗ ਕਰਦੀ ਹੈ ਤੇ ਮੇਰਾ ਮਨ ਉਦਾਸ ਹੁੰਦਾ। ਨਹੀਂ, ਮੈਂ ਤੇਰੇ ਕੋਲ ਪੈਸੇ ਥੋੜੀ ਨਾ ਲੈਣੇ ਆ। ਹਾਂ, ਮੈਨੂੰ ਚੰਗਾ ਲੱਗਦਾ ਬਾਰ-ਬਾਰ ਤੇਰੇ ਨਾਲ ਮੈਂ ਜਾਵਾਂ, ਤੇਰੇ ਕੋਲ ਪੈਸੇ ਲਵਾਂ? ਉਹ ਵੱਖਰੀ ਗੱਲ, ਤੂੰ ਖਵਾ ਪਿਲਾ ਦਿੰਦੀ ਹੈ, ਹੋਰ ਕੀ ਇੰਨਾ ਹੀ ਬਹੁਤ ਹੁੰਦਾ। ਚੱਲ ਇੱਕ ਦੂਜੇ ਨੂੰ ਖਵਾ ਪਿਲਾ ਤਾ। ਜਦੋਂ ਮੇਰੇ ਚੰਗੇ ਦਿਨ ਸੀ, ਮੈਂ ਵੀ ਤਾਂ ਤੈਨੂੰ ਖਵਾਉਂਦੀ ਸਾਂ। ਹਾਂ ਯਾਰ, ਇਹ ਨਹੀਂ ਗੱਲ ਹੈਗੀ, ਮੈਂ ਨਹੀਂ ਜਾਣਾ। ਮੈਂ ਤੈਨੂੰ ਬਿਲਕੁਲ ਮਨਾ ਕਰਤਾ, ਅੱਜ ਤੇ ਮੈਂ ਕਿਤੇ ਨਹੀਂ ਜਾਣਾ, ਮੇਰਾ ਮੂਡ ਬੜਾ ਹੀ ਅਪਸੈਟ ਹੈ। ਸਮਝਿਆ ਕਰ ਨਾ ਯਾਰ, ਪ੍ਰੋਬਲਮ ਹੁੰਦੀਆਂ ਹੀ ਆ ਘਰਾਂ ਦੀਆਂ ਕੋਈ। ਮੈਂ ਮੇਰੇ ਬੱਚਿਆਂ ਨੇ ਮੈਨੂੰ ਪਤਾ ਕਿੰਨੀ ਟੈਨਸ਼ਨ ਲੱਗੀ ਹੋਈ ਹੈ, ਤੈਨੂੰ ਕੀ ਪਤਾ ਹੋਵੇ ਸਾਡੇ ਹਾਲਾਤ ਕੀ ਚੱਲਦੇ ਪਏ ਆ। ਬੱਚਿਆਂ ਦਾ ਉੱਤੋਂ ਨਾਂ ਕੱਟਿਆ ਆ ਨਾ ਮੈਂ। ਆਹੋ, ਉੱਥੋਂ ਹੀ ਜਿੱਥੇ ਪੜ੍ਹਦੇ ਪਏ, ਤੈਨੂੰ ਦੱਸਿਆ ਤੇ ਵੈ। ਤੂੰ ਪਤਾ ਨਹੀਂ ਕਿਉਂ ਨਹੀਂ ਸਮਝਦੀ ਗੱਲਾਂ। ਮੈਂ ਨਾ ਹੁਣ ਆਪਣਾ ਟਾਈਮ ਨਾ ਕਿਸੇ ਅਰਥ ਲਾਉਣਾ ਹੈ, ਜਿਹੜਾ ਮੈਂ ਤੇਰੇ ਨਾਲ ਜਾਂ ਹੋਰ ਸਹੇਲੀਆਂ ਨਾਲ ਘੁੰਮਦੀ ਫਿਰਦੀ ਰਹਿੰਦੀ ਹਾਂ ਨਾ, ਉਹ ਟਾਈਮ ਨੂੰ ਮੇਰੀ ਭਾਬੀ ਨੇ ਕਿਹਾ ਤੈਨੂੰ ਕੁਛ ਸਿਖਾ ਦੇਵਾਂਗੀ, ਕੋਈ ਹੁਨਰ ਸਿੱਖ ਲੈ। ਤੇ ਉਹੀ ਹੁਨਰ ਸਿੱਖ ਕੇ ਨਾ ਮੈਂ ਚਾਰ ਪੈਸੇ ਕਮਾ ਕੇ ਆਪਣੇ ਬੱਚਿਆਂ ਦੇ ਫੀਸਾਂ ਵੀ ਤਾਰਾਂਗੀ, ਉਹਨਾਂ ਦੇ ਖਰਚਾ ਪਾਣੀ 'ਚ ਆਉਣਗੇ, ਮਦਦ ਹੋਏਗੀ ਕੋਈ, ਘਰ ਦੇ ਕੰਮਾਂ 'ਚ ਹੈਲਪ ਹੋਏਗੀ। ਆਹੋ, ਖਰਚਾ ਪਾਣੀ 'ਚ ਹੁੰਦੀ ਹੈ, ਫਿਰ ਕੀ ਕਰੀਏ ਹੁਣ, ਕਰਨਾ ਹੀ ਪੈਣਾ। ਛੋਟਾ ਕੰਮ ਯਾਰ, ਛੋਟਾ ਕੀ ਹੈ? ਛੋਟਾ ਕੰਮ ਹੁੰਦਾ ਕੋਈ ਹੁਨਰ? ਛੋਟਾ ਕੰਮ ਹੈ? ਤੂੰ ਤਾਂ ਪਤਾ ਨਹੀਂ ਕੀ ਗੱਲਾਂ ਕਰਦੀ ਹੈ। ਕੋਈ ਮਿਹਨਤ ਕਰਨਾ ਵੀ ਛੋਟਾ ਕੰਮ ਹੁੰਦਾ ਹੈ? ਇਹ ਕੀ ਗੱਲ ਕੀਤੀ ਤੂੰ? ਮੇਰਾ ਜੀ ਨਹੀਂ ਕਰਦਾ ਪਿਆ ਅੱਜ, ਪਤਾ ਨਹੀਂ ਕਿਉਂ ਐਵੇਂ ਮੈਂ ਕਿਹਾ ਮੇਰੇ ਮੂੰਹ ਵੱਧ ਘੱਟ ਨਾ ਤੈਨੂੰ ਨਿਕਲ ਜਾਵੇ। ਪੱਕੀ ਸਹੇਲੀ? ਮੈਂ ਕਦੋਂ ਕਿਹਾ ਨਹੀਂ ਪੱਕੀ ਸਹੇਲੀ?
ਇਹ ਕਿਹਦੇ ਨਾਲ ਲੱਗੀ?
ਹਾਂ ਹੈਗੀ ਆ, ਤੂੰ ਮੇਰੀ ਪੱਕੀ ਸਹੇਲੀ ਹੈ, ਤਾਂ ਹੀ ਤੇ ਮੈਂ ਤੈਨੂੰ ਆਪਣੇ ਹਾਲਾਤਾਂ ਬਾਰੇ ਦੱਸਿਆ। ਦੂਜੀਆਂ ਸਹੇਲੀਆਂ ਨੂੰ ਦੱਸਦੀ, ਉਹਨਾਂ ਨੇ ਮੇਰਾ ਮਜ਼ਾਕ ਹੀ ਉਡਾਉਣਾ ਸੀ। ਗੁਰਪ੍ਰੀਤ ਤੇ ਪਹਿਲੇ ਬੜੀ ਬਣ ਥੜ ਕੇ ਆਉਂਦੀ ਸੀ, ਚਾਲੀ ਚਾਲੀ ਹਜ਼ਾਰ, ਪੰਜਾਹ ਪੰਜਾਹ ਹਜ਼ਾਰ ਦੇ ਸੂਟ ਪਾਉਂਦੀ ਸੀ, ਤੇ ਹੁਣ ਇਹਦਾ ਸਟੈਂਡਰਡ ਕਿੱਥੇ ਗਿਆ?
ਇਸ ਕਰਕੇ ਨਾ ਮੇਰਾ ਮਨ ਟੁੱਟ ਗਿਆ। ਹੁਣ ਮੈਂ ਕਿਤੇ ਨਹੀਂ ਘੁੰਮਣ ਜਾਣਾ। ਜਦੋਂ ਕਿਤੇ ਵਧੀਆ ਹੋਏਗਾ ਨਾ ਸਿਸਟਮ, ਉਦੋਂ ਜਾਵਾਂਗੇ ਅਸੀਂ ਘੁੰਮਣ ਤੇ ਮੈਂ ਤੈਨੂੰ ਦੇਵਾਂਗੀ ਪਾਰਟੀ। ਬਥੇਰੀਆਂ ਮੈਂ ਤੇਰੀਆਂ ਖਾ ਗਈ ਮੈਂ। ਆਹ ਚੱਲ ਗੁੱਸਾ ਨਾ ਕਰ ਯਾਰ, ਫਿਰ ਕੀ ਹੋਇਆ? ਮੈਂ ਹੁਣ ਮਿਹਨਤ ਕਰਨਾ ਚਾਹੁੰਦੀ ਹਾਂ, ਮੈਨੂੰ ਮਿਹਨਤ ਕਰਨ ਦੇ। ਹੈਂ, ਫਿਰ ਵੇਖੀ ਤੇਰੀ ਸਹੇਲੀ ਕਿੰਨੀ ਕਾਮਯਾਬ ਹੁੰਦੀ। ਫਿਰ ਜਾਵਾਂਗੇ ਘੁੰਮਣ ਫਿਰਨ, ਆਪਣੇ ਪੈਸੇ ਨਾਲ ਤੈਨੂੰ ਟਰੀਟ ਕਰਾਵਾਂਗੀ। ਹੋਰ ਬੱਚੇ ਠੀਕ ਹੈ? ਹੂੰ, ਚੱਲ ਠੀਕ ਹੈ। ਹੈਂ, ਓਕੇ।
ਗੁਰਪ੍ਰੀਤ, ਕਿਹਦਾ ਫੋਨ ਆ? ਕਿਹਨੂੰ ਨਾ ਨਾ ਕਰੀ ਜਾਣ ਡਈ ਆ?
ਉਹ ਭਾਬੀ, ਸਹੇਲੀ ਦਾ ਫੋਨ ਸੀ।
ਸਹੇਲੀ ਦਾ?
ਹੂੰ।
ਇਹ ਕਿਹੜੇ ਵਾਲੀ ਆ ਜਿਹੜੀ ਗੇਟ ਗੜੀ ਲੈਣ ਆ ਜਾਂਦੀ ਆ ਰੋਜ਼ ਤੈਨੂੰ?
ਆਹੋ, ਉਹੀ ਜਿਹੜੀ ਗੱਡੀ ਲੈ ਕੇ ਆਉਂਦੀ।
ਲੈ ਤੇ ਸੂਟ ਬੂਟ ਤੇ ਪਾਏ ਆ, ਐਡਾ ਸੋਹਣਾ ਸੂਟ ਪਾਇਆ ਵਾ, ਐਡੀ ਸੋਹਣੀ ਚੁੰਨੀ ਲਈ ਆ, ਨਾਲ ਪਾ ਸਲੀਪਰ ਤੇ ਜਾ ਬਹਿ ਜਾ ਗੱਡੀ 'ਚ। ਅੱਗੇ ਵੀ ਤੇ ਇਦਾਂ ਹੀ ਕਰਦੀ ਆ।
ਜਾਂਦੀ ਆ ਭਾਬੀ ਅੱਗੇ, ਪਰ ਮੈਂ ਹੁਣ ਨਹੀਂ ਜਾਣਾ ਕਰਨਾ। ਮੈਂ ਉਹਨੂੰ ਮਨਾ ਕਰਤਾ ਹੈ। ਮੈਂ ਕਿਹਾ ਇਹੋ ਟਾਈਮ ਮੈਂ ਵੇਸਟ ਨਹੀਂ ਕਰਨਾ ਇੱਧਰ ਉੱਧਰ ਘੁੰਮਣ ਤੇ, ਕੋਈ ਫਿਲਮ ਵੇਖਣ ਜਾਂ ਕੋਈ ਕਿੱਟੀ ਪਾਰਟੀ ਤੇ ਜਾ, ਜਦ ਜੇਬ 'ਚ ਪੈਸਾ ਧੇਲਾ ਹੀ ਨਹੀਂ ਹੈਗਾ, ਦੂਜੇ ਦੇ ਪੈਸੇ ਤੇ ਕਾਹਦੀ ਐਸ਼ ਕਰਨੀ? ਤੇ ਇਸ ਕਰਕੇ ਮੈਂ ਉਹਨੂੰ ਕਿਹਾ ਮੈਂ ਆਪਣਾ ਟਾਈਮ ਬਚਾ ਕੇ ਮਿਹਨਤ ਕਰਨੀ ਹੈ। ਮੇਰੀ ਭਾਬੀ ਨੇ ਕਿਹਾ ਮੈਂ ਤੈਨੂੰ ਮਿਹਨਤ ਕਿਤੇ ਲਾ ਦੇਵਾਂਗੀ ਜਾਂ ਕੋਈ ਕੰਮ ਕਰਦੇ। ਤੁਸੀਂ ਕਿਹਾ ਹੀ ਆ ਮੈਨੂੰ ਕੋਈ ਸਿਖਾਉਣ ਤੇ, ਸਿਖਾਓਗੇ ਨਹੀਂ?
ਗੁਰਪ੍ਰੀਤ, ਤੂੰ ਸਿੱਖਣ ਵਾਲੀ ਬਣ, ਮੈਂ ਤੈਨੂੰ ਸਿਖਾ ਦਾਂਗੀ। ਮੈਂ ਕਦੋਂ ਨਾ ਕੀਤੀ ਆ?
ਸਿਖਾਓਗੇ ਨਾ?
ਤੇ ਵੈਸੇ ਤੂੰ ਇੰਨਾ ਤਿਆਰ ਸ਼ਿਆਰ ਕਾਹਦੇ ਲਈ ਹੋਈ ਆ? ਚੱਲੀ ਆ ਕਿਤੇ?
ਤਿਆਰ ਤਿਆਰ ਕਾਹਦਾ ਭਾਬੀ, ਉਹੀਓ ਹੈ ਟੋਟਾ ਜਿਹੜਾ ਤੁਸੀਂ ਮੈਨੂੰ ਦਿੱਤਾ ਸੀ।
ਅੱਛਾ, ਠੀਕ ਆ,
ਉਹੀਓ ਟੋਟਾ ਹੀ ਹੈ, ਭੁੱਲ ਗਏ ਤੁਸੀਂ? ਉਹਦੀ ਸ਼ਰਟ ਸਵਾਈ ਮੈਂ, ਸਲਵਾਰ ਚੁੰਨੀ ਘਰੇ ਪਈ ਸੀ।
ਠੀਕ ਆ, ਠੀਕ ਆ। ਅੱਛਾ ਅੱਛਾ, ਚੱਲ ਸੋਹਣਾ ਲੱਗਣ ਡਿਆ ਵਾ। ਸੋਹਣੇ ਬੰਦੇ ਨੂੰ ਸੂਟ ਵੀ ਸੋਹਣਾ ਲੱਗਦਾ ਵਾ। ਬਹੁਤ ਸੋਹਣਾ ਲੱਗਣ ਡਿਆ ਗੁਰਪ੍ਰੀਤ। ਤੇ ਤਿਆਰ ਤੇ ਤੂੰ ਹੋਈ ਆ। ਚੱਲ ਇੱਕ ਮਿੰਟ ਮੈਂ ਆਈ ਹੈਂ, ਦੱਸਦੀ ਤੈਨੂੰ ਕੁਝ।
ਪਤਾ ਨਹੀਂ ਹੁਣ ਕੀ ਦੱਸਣਾ ਇਹਨੇ ਮੈਨੂੰ, ਗੱਲਾਂ ਹੀ ਸੁਣਾਉਣੀਆਂ ਹੋਣੀਆਂ, ਹੋਰ ਕਿੰਨੇ ਮੈਨੂੰ ਇਹਦੇ ਕੋਲ ਹੈ ਕਿ ਮੇਰੇ ਵਾਸਤੇ। ਕਹਿੰਦੀ ਤੇ ਕਿ ਮੈਂ ਕਿਤੇ ਕੰਮ ਕਰ ਤੇ ਤੈਨੂੰ ਲਾ ਦੇਵਾਂਗੀ। ਵੇਖਦੀ ਹਾਂ ਕਿਹੜਾ ਕੰਮ ਕਰ ਮੈਨੂੰ ਸਿਖਾ ਲੱਗੀ। ਸਿਲਾਈ ਦਾ ਕਹਿੰਦੀ ਵੀ ਸਿਖਾ ਦੇਵੇ ਤੇ ਵਧੀਆ ਹੀ ਹੈ, ਇਹਨਾਂ ਦੇ ਅੱਗੇ ਹੱਥ ਦੇ ਨਾ ਨਾ ਟੱਡਣਾ ਪਊ ਮੈਨੂੰ। ਚੰਗੀ ਗੱਲ ਹੈ, ਮੇਰੇ 'ਚ ਹੁਨਰ ਆ ਜਾਏਗਾ, ਮੈਂ ਮਿਹਨਤ ਦੀ ਕਮਾਈ ਖਾਵਾਂਗੀ, ਆਪਣੇ ਬੱਚਿਆਂ ਨੂੰ ਵੀ ਮਿਹਨਤ ਦੀ ਮ- ਕਮਾਈ ਖਵਾਵਾਂਗੀ। ਮੈਂ ਠੱਗੀਆਂ ਠੋਰੀਆਂ ਦੀ ਕਮਾਈ ਨਹੀਂ ਖਵਾਉਣੀ ਆਪਣੇ ਬੱਚਿਆਂ ਨੂੰ।
ਗੱਲਾਂ ਸੁਣ ਕੇ ਤੇ ਐਂ ਲੱਗਣ ਡਿਆ ਵਾ ਜਿਵੇਂ ਗੁਰਪ੍ਰੀਤ ਪੂਰੀ ਤਰ੍ਹਾਂ ਸੁਧਰ ਗਈ ਆ। ਚੱਲ ਬਾਬਾ ਜੀ ਕਰਨ ਸੁਧਰ ਗਈ ਹੋਵੇ। ਇਦਾਂ ਕਰਦੀ ਆ ਕਿ ਇਹਦਾ ਮਨ ਹੋਰ ਕਿਸੇ ਪਾਸੇ ਜਾਵੇ, ਇਹਨੂੰ ਕਿਸੇ ਕੰਮ ਲਾ ਦੇਵਾਂ, ਉਹੀ ਆਪਣਾ ਕੋਈ ਕੰਮ ਸਿੱਖੇ ਤੇ ਆਪਣਾ ਆਰੇ ਲੱਗੇ। ਨਹੀਂ ਸੁਧਰ ਤੇ ਗਈ ਆ, ਨਹੀਂ ਤੇ ਸਹੇਲੀਆਂ ਨੂੰ ਸਹੇਲੀਆਂ ਨੂੰ ਤੇ ਇਹ ਕਦੀ ਵੀ ਨਾ ਨਹੀਂ ਕਰਦੀ। ਇਹਨੇ ਤੇ ਝੱਟ ਜਿੱਦਾਂ ਤਿਆਰ ਹੋਈ ਜਾ ਕੇ ਗੱਡੀ 'ਚ ਬਹਿ ਜਾਣਾ ਸੀ। ਇਹ ਪੱਕਾ ਸੁਧਰ ਗਈ ਆ। ਚੱਲ ਵਧੀਆ ਗੱਲ ਆ।
ਹੈਲੋ ਮੰਮੀ, ਕਦੋਂ ਕੁ ਆਉਣਾ ਤੁਸੀਂ? ਅੱਛਾ, ਸ਼ਾਮਾਂ ਪੈ ਜਾਣੀਆਂ। ਠੀਕ ਆ ਮੰਮੀ, ਮੈਂ ਨਾ ਗੁਰਪ੍ਰੀਤ ਨਾਲ ਦੋ ਮਿੰਟ ਕੰਮ ਚੱਲੀ ਆ। ਨਹੀਂ ਨਹੀਂ, ਮੈਨੂੰ ਨਾ ਕੰਮ ਆ ਬਸ ਥੋੜਾ ਜਿਹਾ, ਉਹ ਮੈਂ ਤੁਹਾਨੂੰ ਬਾਅਦ ਚ ਦੱਸਾਂਗੀ। ਹਾਂ, ਮੈਂ ਬਸ ਇਹੋ ਤੁਹਾਨੂੰ ਪੁੱਛਣਾ ਸੀ ਕਿ ਤੁਸੀਂ ਸ਼ਾਮੀ ਆਉਣਾ ਵਾ ਨਾ, ਚਾਬੀ ਮੈਂ ਨਾਲ ਲੈ ਚੱਲੀ ਆ ਫਿਰ। ਠੀਕ ਆ, ਹਾਂਜੀ ਹਾਂਜੀ, ਲੋਕ ਲੱਗਾ। ਠੀਕ ਆ। ਗੁਰਪ੍ਰੀਤ, ਮੇਰੀ ਗੱਲ ਸੁਣ, ਚੱਲ ਆ ਚਲੀਏ।
ਕਿੱਥੇ ਚਲੀਏ ਭਾਬੀ?
ਤੈਨੂੰ ਨਾ ਸਟਿਚਿੰਗ ਸਿਖਾਉਣੀ ਆ, ਕਿਸੇ ਦੇ ਨਾਲ ਤੇਰੀ ਗੱਲ ਕਰਾ ਕੇ ਆਵਾਂ ਤੇ ਉੱਥੇ ਸੂਟ ਸੀਨੇ ਸਿੱਖ ਚੁੱਪ ਕਰਕੇ ਜਾ ਕੇ। ਤੇ ਜਿੰਨਾ ਚਿਰ ਤੈਨੂੰ ਸੂਟ ਸੀਨੇ ਨਹੀਂ ਨਾ ਆਉਂਦੇ, ਤੂੰ ਉੱਥੋਂ ਨਹੀਂ ਹਟਣਾ ਹੈਗਾ। ਪੈਸੇ ਸਾਰੇ ਮੈਂ ਦਵਾਂਗੀ ਤੇਰੇ ਵੀਰ ਕੋ ਲੈ ਕੇ।
ਆ ਜਾਏਗੀ ਨਾ ਮੈਨੂੰ ਜਾਚ? ਅਸਲ ਵਿੱਚ ਮੈਂ ਤੁਹਾਨੂੰ ਦੱਸਾਂ, ਮੈਂ ਕੁਆਰੇ ਹੁੰਦੇ ਮੰਮੀ ਨੇ ਮੈਨੂੰ ਭੇਜਿਆ ਸੀ ਸਟਿਚਿੰਗ ਤੇ, ਤੇ ਮਹੀਨਾ ਦੋ ਮਹੀਨਾ ਲਾਇਆ, ਮੇਰੇ ਪੱਲੇ ਨਹੀਂ ਪਿਆ।
ਪੱਲੇ ਕਿੱਥੋਂ ਪੈਣਾ ਸੀ ਮੁੜ ਕੇ? ਮੁੜ ਕੇ ਹੋ ਗਿਆ ਵਿਆਹ, ਤੇ ਆ ਜਿਹੜੇ ਸ਼ਦਾਈ ਪੱਲੇ ਪਿਆ ਵਾ ਫਰੋਡੀ, ਤੇ ਉਹਦੇ ਨਾਲ ਮਿਲ ਕੇ ਤੇ ਕੰਮ ਤੂੰ ਪੁੱਠੇ ਕਰਦੀ ਰਹੀ ਆ।
ਉਹੀ ਮੈਂ ਕਿਹਾ, ਮੈਂ ਕਿਹਾ ਹੁਣ ਐ ਨਾ ਹੋਵੇ ਮੈਨੂੰ ਜਾਚ ਨਾ ਆਵੇ। ਉਦੋਂ ਤੇ ਨਹੀਂ ਮੈਨੂੰ ਆਈ।
ਬਾਕੀ ਗੁਰਪ੍ਰੀਤ,
ਕਹਿੰਦੇ ਬੜੀ ਔਖੀ ਗਾ ਔਖਾ ਕੰਮ ਹੁੰਦਾ ਸਟਿਚਿੰਗ ਦਾ।
ਔਖਾ ਕੰਮ ਕੁਝ ਵੀ ਨਹੀਂ ਹੁੰਦਾ। ਜਦੋਂ ਅਸੀਂ ਸਿੱਖਣ ਤੇ ਆ ਜਾਈਏ ਨਾ, ਅਸੀਂ ਸਾਰਾ ਕੁਝ ਸਿੱਖ ਲੈਨੇ ਆ। ਐਸਾ ਕੋਈ ਕੰਮ ਨਹੀਂ ਆ ਵੀ ਜਿਹੜਾ ਤੂੰ ਸਿੱਖੇਂਗੀ ਤੇ ਤੈਨੂੰ ਆਊਗਾ ਨਾ। ਲੱਗੀ ਸਮਝ? ਚੱਲ ਆ, ਮੈਂ ਉਹਨੂੰ ਕਹਿ ਕੇ ਆਉਣੀ ਆ ਕਿ ਤੇਰੇ ਕੋਲ ਦੋ ਘੰਟੇ ਤਿੰਨ ਘੰਟੇ ਆਇਆ ਕਰੂਗੀ ਤੇ ਪੈਸੇ ਲੈ ਲੈ ਐਡਵਾਂਸ ਜਿਹੜੇ ਲੈਣੇ ਆ, ਤੇ ਉਹਨੂੰ ਚੰਗੀ ਤਰ੍ਹਾਂ ਸਟਿਚਿੰਗ ਸਿਖਾ ਦੇ ਤੇ ਥੋੜਾ ਟਾਈਮ ਲਾ ਕੇ ਤੇ ਆਪਣੇ ਸੂਟ ਸਾਟ ਸੀਨੇ ਸਿੱਖ, ਤੇ ਤੈਨੂੰ ਬੁਟੀਕ ਖੋਲ ਦਿੰਨੇ ਆ।
ਮੈਨੂੰ ਲਿਆ ਦੇਣਾ ਤੁਸੀਂ ਸਸਤੇ ਸੂਟ, ਸੌ ਡੇਢ ਸੌ ਵਾਲੇ, ਮੈਂ ਉਹਦੇ ਤੇ ਪ੍ਰੈਕਟਿਸ ਕਰ ਲਿਆ ਕਰਾਂਗੀ, ਠੀਕ ਹੈ।
ਹਾਂ, ਕੋਈ ਗੱਲ ਨਹੀਂ, ਉਹੋ ਜਿਹੇ ਸੂਟ ਬਥੇਰੇ ਘਰ ਪਏ ਆ, ਤੂੰ ਉਹਨਾਂ ਤੇ ਪ੍ਰੈਕਟਿਸ ਕਰ ਲਈ ਤੇ ਆਪਣਾ ਕੰਮ ਚਲਾ ਤੇ ਆਪਣਾ ਘਰ ਤੋਰ, ਤੇ ਆ ਬੰਦੇ ਨੂੰ ਵੀ ਕਿਸੇ ਚੰਗੇ ਪਾਸੇ ਲਾ, ਆ ਜਿਹੜਾ ਸ਼ਦਾਈ ਬਣਿਆ ਫਿਰਦਾ ਵਾ।
ਹਾਂ ਹਾਂ, ਉਹਨਾਂ ਹਾਂ ਆ- ਉਹ ਉਹ ਤੇ ਸੁਧਰਦਾ ਹੀ ਨਹੀਂ ਪਿਆ ਭਾਬੀ, ਹਾਲੇ ਵੀ ਕਹਿੰਦਾ ਮੈਨੂੰ ਉਹੀ ਕੰਮ ਕਰ ਠੱਗੀਆਂ ਦੇ।
ਗੁਰਪ੍ਰੀਤ, ਜਦੋਂ ਤੂੰ ਉਹਦਾ ਸਾਥ ਦੇਣੋਂ ਹਟ ਜਾਏਂਗੀ ਨਾ, ਉਹ ਬੰਦਾ ਸੁਧਰ ਜੂਗਾ।
ਪਰ ਕੀ ਕਰਾਂ, ਬੜੀ ਮਜਬੂਰੀ 'ਚ ਮੈਨੂੰ ਦੇਣਾ ਪੈਂਦਾ। ਪਰ ਮੈਂ ਹੁਣ ਬਹੁਤ ਪੱਕੇ ਇਰਾਦੇ ਨਾਲ ਗਈ ਹਾਂ ਕਿ ਮੈਂ ਨਹੀਂ ਦੇਣਾ ਸਾਥ ਉਹਦਾ, ਨਹੀਂ ਦੇਣਾ।
ਮੇਰੀ ਇੱਕ ਗੱਲ ਸੁਣ ਲਾ, ਜੇ ਤੂੰ ਉਸ ਬੰਦੇ ਦਾ ਸਾਥ ਹੋਣ ਦਿੱਤਾ ਨਾ, ਤੇ ਮੇਰੇ ਤੋਂ ਬੁਰਾ ਕੋਈ ਨਹੀਂ ਹੋ। ਫਿਰ ਇਹ ਭੁੱਲ ਜੀ ਕਿ ਤੇਰੀ ਹੈਲਪ ਮੈਂ, ਰਣਜੀਤ, ਮੰਮੀ, ਸਾਡੇ ਚੋਂ ਕੋਈ ਵੀ ਕਰੂਗਾ। ਜੇ ਇਹਨਾਂ ਨੇ ਤੇਰੀ ਹੈਲਪ ਕੀਤੀ ਨਾ, ਤੇ ਮੈਂ ਇਹਨਾਂ ਨੂੰ ਸਿੱਧੀ ਧਮਕੀ ਦੇਣੀ ਆ ਕਿ ਮੈਂ ਇਹ ਘਰ ਛੱਡ ਕੇ ਚੱਲੀ ਆ ਤੇ ਮੈਨੂੰ ਡਿਵੋਰਸ ਚਾਹੀਦਾ ਵਾ। ਲੱਗ ਗਈ ਸਮਝ? ਹੁਣ ਮੈਂ ਕੰਮ ਕਰਨੇ ਹੀ ਪੱਕੇ ਆ, ਬਹੁਤ ਕੁਝ ਹੋ ਗਿਆ ਪਿੱਛੇ। ਤੇ ਚੱਲ ਆ, ਮੈਂ ਤੇਰੇ ਨਾਲ ਤੇਰੀ ਗੱਲ ਕਰਾਵਾਂ ਉੱਥੇ। ਸੋਨੂ ਦੀ ਕੀ ਜ਼ਰੂਰਤ ਆ ਤੈਨੂੰ ਰੋਕ ਜੇ, ਉਹਨੂੰ ਕਹੀਂ ਮੈਨੂੰ ਭਾਬੀ ਉੱਥੇ ਛੱਡ ਕੇ ਆਈ ਆ।
ਉਹਨੇ ਉਹ ਕਹਿ ਉਹਨੇ ਕਹਿਣਾ ਆਹ ਕਿਹੜੇ ਪੰਗਿਆਂ 'ਚ ਪੈ ਗਈ, ਮਿਹਨਤ ਕਰੇਂਗੀ, ਸਾਰਾ ਦਿਨ ਮਸ਼ੀਨ ਤੇ ਬੈਠੀ ਰਹੇਂਗੀ, ਦੋ ਢਾਈ ਸੌ ਰੁਪਇਆ ਕਮਾਏਂਗੀ। ਉਹਨੇ ਮੈਨੂੰ ਵੇਖਣਾ ਕਿੰਨੇ ਸੁਣਾਉਣੀਆਂ ਗੱਲਾਂ।
ਅੱਛਾ,
ਹਾਂ, ਉਹਨੇ ਇਹੀ ਗੱਲਾਂ ਸੁਣਾਉਣੀਆਂ ਮੈਨੂੰ।
ਤੇ ਤੁਹਾਨੂੰ ਇਹ ਨਹੀਂ ਪਤਾ ਲੱਗਦਾ ਵੀ ਜਿਹੜੀ ਮਿਹਨਤ ਦੀ ਕਮਾਈ ਆ ਉਹਦੇ 'ਚ ਸਾਨੂੰ ਕੋਈ ਗੱਲ ਨਹੀਂ ਕਰ ਸਕਦਾ, ਤੇ ਜਿਹੜੀ ਇਹੋ ਜਿਹੀ ਕਮਾਈ ਆ, ਆ ਥੋੜੀ ਤੁਹਾਡੀ ਕੁੱਤਿਆ ਕੁੱਤਿਆ ਹੋਈ ਆ, ਸਾਰੇ ਥਾਈਂ ਹੋਈ ਆ, ਉੱਥੇ ਤੇ ਹੋਣੀ ਸੀ, ਇੱਥੇ ਵੀ ਹੋਈ ਆ।
ਹਾਂ, ਉਹੀ ਹਾਂ, ਦੇਖ ਲਓ ਜ਼ਮੀਨ ਜ਼ਮੀਨ ਤੇ ਹੀ ਡਿੱਗੀਆਂ, ਕਿੰਨੀ ਕੋਠੀ ਸਭ ਕੁਛ
ਤੇ ਜੇ ਅਜੇ ਵੀ ਤੁਹਾਨੂੰ ਸਮਝ ਨਾ ਨਾ ਆਈ ਤੇ ਨੱਕ ਡੋਬ ਕੇ ਮਰ ਜਾਓ ਫਿਰ।
ਖ ਖਤਮ।
ਚੱਲ ਆ ਤੁਰ, ਉਹਨੂੰ ਸਾਂਭ ਲੂੰਗੀ ਆਪੇ ਮੈਂ।
ਇੱਕ ਤੇ ਨਾ ਲੋਕਾਂ ਦਾ ਪਤਾ ਹੀ ਨਹੀਂ ਲੱਗਦਾ, ਸੱਚੀ ਦੁਖੀ ਕੀਤਾ ਆ। ਪਹਿਲੋਂ ਕਹਿਣਗੀਆਂ ਸੂਟ ਮਿੰਟ ਪੈਰ ਤੇ ਸੀ ਦੇ, ਤੇ ਜਦੋਂ ਪੈਸੇ ਦੇਣੇ ਹੁੰਦੇ ਆ ਉਦੋਂ ਕਹਿ ਦਿੰਦੀਆਂ ਅੱਜ ਦੇਣੇ, ਕੱਲ ਦੇਣੇ ਆ। ਹੁਣ ਜਦੋਂ ਪੈਸੇ ਦੇਣੇ ਆ ਉਦੋਂ ਸੂਟ ਸੁੱਟ ਗਈ ਆ ਕਿ ਇਹ ਵੀ ਖੁੱਲਾ ਕਰ ਦੇ। ਚੰਗਾ ਜਿਹਾ। ਸ਼ੰਮੀ,
ਹਾਂ ਕਿੱਟੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਕੀ ਹਾਲ ਆ? ਠੀਕ ਆ?
ਕੱਲੀ ਬੋਲੀ ਜਾਣ ਡਈ?
ਉਹ ਯਾਰ ਹੁਣ ਇਹ ਕਸਟਮਰ ਲੰਘ ਕੇ ਗਏ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ। ਹੋਰ ਸ਼ੰਮੀ, ਇੱਧਰ ਬਹਿ ਜਾਓ, ਇੱਧਰ।
ਬਹਿ ਜਾ ਗੁਰਪ੍ਰੀਤ, ਬਹਿ ਜਾ, ਇੱਥੇ ਬਹਿ ਜਾ, ਕੋਈ ਨੀ। ਹੋਰ ਸੁਣਾ, ਠੀਕ ਠਾਕ?
ਬਸ ਵਧੀਆ। ਉਹ ਬਾਲ ਬੱਚੇ ਵਧੀਆ।
ਬਾਲ ਬੱਚਾ ਕਿੱਦਾਂ? ਭਾਜੀ?
ਕਸਟਮਰ ਆਏ ਸੀਗੇ, ਪਹਿਲਾਂ ਸੂਟ ਇਕੱਠੇ ਸੁੱਟ ਗਈਆਂ, ਹੁਣ ਅਸੀਂ ਤੇ ਪੈਸੇ ਮੰਗੇ ਤੇ ਕਹਿੰਦੀਆਂ ਕਿ ਦੇ ਦਾਂਗੇ, ਤੇ ਜੇ ਪੈਸੇ ਦੇਣ ਦਾ ਨਾਂ ਲਿੱਤਾ ਤੇ ਕਹਿੰਦੀਆਂ ਸੂਟ ਵੀ ਨਾਲ ਖੁੱਲਾ ਕਰ ਦੇ, ਕਦੀ ਭੀੜਾ ਕਰ ਦੇ, ਇਹ ਕੁਛ ਕਰਦੀਆਂ ਈ।
ਅੱਛਾ। ਹਾਂ। ਹਾਂ।
ਮੈਂ ਤਾਂ ਸੱਚੀ ਦਿਮਾਗ ਹੀ ਖਰਾਬ ਹੋਇਆ।
ਨੀ ਆ ਸਿਆਪਾ ਹੀ ਆ, ਇੱਕ ਨਾਪ ਦੇ ਕੇ ਨਹੀਂ ਜਾਂਦੀਆਂ ਤੇ ਮੁੜ ਕੇ ਟੇਲਰਾਂ ਦੀ ਜਾਨ ਖਾਂਦੀਆਂ ਵੀ ਇਹਨੇ ਭੀੜਾ ਕਰਤਾ ਤੇ ਇਹਨੇ ਖੁੱਲਾ ਕਰਤਾ।
ਆਹੋ, ਬੜਾ ਪੰਗਾ ਹੀ ਇਹਨਾਂ ਦਾ।
ਪਹਿਲੇ ਬੰਦਾ ਸਹੀ ਨਾਪ ਅਗਲੇ ਨੂੰ ਦੇ ਕੇ ਜਾਵੇ।
ਹੁਣ ਮੈਂ ਖਪਣ ਡਈ ਹਾਂ, ਮੈਂ ਹੁਣ ਫੇਰ ਦੇੜਨਾ ਪੈਣਾ ਈ ਮੈਨੂੰ ਸਾਰਾ।
ਹੋਰ ਸੁਣਾ, ਭਾਜੀ ਠੀਕ ਠਾਕ ਨੇ?
ਸਾਰੇ ਵਧੀਆ, ਤੂੰ ਸੁਣਾ ਅੱਜ ਕਿੱਦਾਂ ਆਉਣਾ?
ਬਸ ਵਧੀਆ।
ਮੈਂ ਪਾਣੀ ਲੈ ਕੇ ਆਈ।
ਨਹੀਂ ਨਹੀਂ ਕਿੱਟੀ, ਮੇਰੀ ਗੱਲ ਸੁਣ, ਪਾਣੀ ਪੂਣੀ ਚਾਹ ਪਾਣੀ ਆਪਾਂ ਪੀ ਕੇ ਆਏ ਆ। ਮੈਂ ਨਾ ਥੋੜੀ ਜਿਹੀ ਜਲਦੀ ਚ ਹੈਗੀ ਆ, ਘਰੇ ਕੋਈ ਨਹੀਂ ਹੈਗਾ, ਤੇਰੇ ਭਾਜੀ ਵੀ ਨਹੀਂ ਘਰ ਹੈਗੇ ਤੇ ਉਹ ਮੰਮੀ ਵੀ ਕਿਤੇ ਗਏ ਹੋਏ ਆ, ਤੇ ਮੈਂ ਨਾ ਬਸ ਕੰਮ ਹੀ ਆਈ ਸੀ।
ਕਿਉਂ, ਮੰਮੀ ਕਿੱਥੇ ਗਏ?
ਮੰਮੀ ਦੀ ਨਾ ਇੱਕ ਸਹੇਲੀ ਬਣੀ ਤੇ ਉਹ ਠੀਕ ਨਹੀਂ ਸੀ, ਤੇ ਉਹ ਕੱਲ ਦੇ ਪਤਾ ਲੈਣ ਗਏ ਤੇ ਉਹ ਆਂਦੀ ਵੀ ਤੂੰ ਮੇਰੇ ਲਾਗੇ ਰਹਿ, ਇਹ ਅਸੀਂ ਕੱਲ ਚੱਲ ਜੀ। ਤੇ ਕੀ ਬੰਦਾ ਹੁਣ ਕਰੇ, ਘਰ ਕੱਲੀ ਸੀ ਮੈਂ ਜਾਂ ਗੁਰਪ੍ਰੀਤ ਸੀ।
ਸੱਸ ਤੇਰੀ ਵੀ ਨਾ ਵੈਸੇ ਫੇਰੇ ਤੋਰੇ ਤੇ ਜ਼ਿਆਦਾ ਰਹਿੰਦੀ ਹੁਣ ਅੱਜ ਕੱਲ੍ਹ।
ਨਹੀਂ ਨਹੀਂ ਸ਼ਦੈਣੇ, ਮੇਰੀ ਸੱਸ ਫੇਰੇ ਤੋਰੇ ਤੇ ਨਹੀਂ ਰਹਿੰਦੀ, ਮੇਰੀ ਸੱਸ ਘਰ ਦਾ ਬੜਾ ਖਿਆਲ ਰੱਖਦੀ ਹੈ। ਤੈਨੂੰ ਪਤਾ ਆ ਕੱਲ ਦੇ ਚਾਰ ਫੋਨ ਆ ਗਏ ਆ ਵੀ ਪੁੱਤ ਘਰੇ ਹੀ ਆ, ਠੀਕ ਠਾਕ ਆ, ਕਿਸੇ ਚੀਜ਼ ਦੀ ਤੇ ਨਹੀਂ ਲੋੜ, ਮੈਂ ਆ ਜਾਣਾ ਵਾ। ਆ ਮਾਸੀ ਬਣੀ ਆ ਸਾਡੀ ਉਹ, ਆ ਮਾਸੀ ਤੇਰੀ ਨੇ ਮੈਨੂੰ ਰੋਕ ਲਿਆ ਵਾ। ਤੇ ਮੇਰੀ ਸੱਸ ਇਦਾਂ ਦੀ ਨਹੀਂ ਹੈਗੀ, ਕੰਮ ਵੀ ਮੇਰੇ ਨਾਲ ਸਾਰਾ ਕਰਾ ਦਿੰਦੀ ਆ। ਆ ਉਦੋਂ ਦਾ ਥੋੜਾ ਜਿਹਾ ਘੱਟ ਖਿਆਲ ਕਰਦੇ ਜਦੋਂ ਦੀ ਇਹ ਆਈ ਆ, ਵੀ ਚੱਲ ਇਹ ਵੀ ਕਿਸੇ ਵੇਲੇ ਰਸੋਈ 'ਚ ਭਾਂਡੇ ਭੁੰਡੇ ਮਾਂਜ ਲੈਂਦੀ ਆ, ਕੱਪੜੇ ਕੁੱਪੜੇ ਧੋ ਲੈਂਦੀ ਆ, ਤੇ ਫਿਰ ਚੱਲ ਘੱਟ ਕਰਦੇ। ਓਦਾਂ ਪਹਿਲੇ ਸਾਰਾ ਹੀ ਏ ਟੂ ਜ਼ੈਡ ਸਾਂਭਦੇ ਸੀ ਰਸੋਈ ਦਾ, ਤੇ ਮੈਂ ਸਫਾਈਆਂ ਕਰ ਲੈਣੀ ਸੀ, ਕੱਪੜੇ ਧੋ ਲੈਣੀ ਸੀ ਫਿਰ ਮੈਂ।
ਪਰ ਮੈਂ ਤੇ ਉਹਨੂੰ ਜਾਂਦੇ ਆਉਂਦੇ ਹੀ ਵੇਖਿਆ ਜਿੱਥੇ ਕਿੱਥੇ ਸੱਸ ਤੇਰੀ ਨੂੰ।
ਨਹੀਂ ਭੈਣਾ, ਹੁਣ ਕੰਮਾਂ ਕਾਰਾਂ ਨੂੰ ਮੰਮੀ ਨੇ ਹੀ ਜਾਣਾ, ਹੁਣ ਮੈਂ ਥੋੜਾ ਤੁਰੀ ਫਿਰਨਾ ਵਾ ਗਲੀਆਂ 'ਚ ਜਾਂ ਬਾਜ਼ਾਰਾਂ 'ਚ, ਉਹ ਹੀ ਜਾਂਦੇ ਜ਼ਿਆਦਾ। ਚੱਲ ਜਦੋਂ ਸਿਆਣੇ ਬਿਆਣੇ ਘਰ 'ਚ।
ਇਹ ਹੁਣ ਫਿਰ ਤੇਰੇ ਕੋਲ ਹੀ ਰਹਿੰਦੀ?
ਇਹ ਮੇਰੇ ਕੋਲ ਹੀ ਰਹਿੰਦੀ, ਇਹਨੇ ਕਿੱਥੇ ਜਾਣਾ ਵਿਚਾਰੀ ਨੇ ਅਜੇ, ਇਹਦੇ ਦਿਨ ਅਜੇ ਏਦਾਂ ਹੀ ਚੱਲਣ ਡਏ ਆ, ਰੱਬ ਜਦੋਂ ਸੁਣੂਗਾ ਉਦੋਂ ਹੀ ਆ ਨਾ। ਇਹਦੇ ਵੱਲੋਂ ਹੀ ਮੈਂ ਆਈ ਸੀ ਤੇਰੇ ਕੋਲ ਕਿੱਟੀ। ਅੱਛਾ, ਮੈਂ ਤੈਨੂੰ ਦੱਸਣ ਲੱਗੀ ਆ ਵੀ ਮੈਂ ਤੇਰੇ ਕੋਲ ਆਈ ਆ ਵੀ ਇਹਨੂੰ ਸਿਖਾਉਣੀ ਆ ਸਟਿਚਿੰਗ, ਠੀਕ ਆ?
ਸਟਿਚਿੰਗ?
ਹਾਂ, ਭਾਵੇਂ ਦੋ ਮਹੀਨੇ ਲੱਗਣ, ਭਾਵੇਂ ਤਿੰਨ ਲੱਗਣ ਤੇ ਭਾਵੇਂ ਚਾਰ ਲੱਗਣ, ਇਹਨੂੰ ਇਹਦੇ ਪੈਰਾਂ ਤੇ ਸਟੈਂਡ ਕਰਦੇ, ਇਹ ਪਾਣੀ ਵਾਂਗੂ ਕੱਪੜੇ ਸੀਵੇਂ, ਤੇ ਇਹਨੂੰ ਮੈਂ ਖੋਲ ਕੇ ਦੇਣੀ ਬੁਟੀਕ। ਤੇ ਮੈਂ ਆਈ ਤੇਰੇ
ਇਹ ਸਟਿਚਿੰਗ ਕਰੂਗੀ?
ਇਹ ਸਟਿਚਿੰਗ ਕਰੂਗੀ?
ਲੈ ਦੱਸ, ਜੇ ਤੂੰ ਸਿਖਾਏਂਗੀ ਤਾਂ ਕਰੂਗੀ ਕਿਉਂ ਨਾ? ਤੂੰ ਸਿਖਾ ਤੇ ਸਹੀ ਉਹਨੂੰ।
ਇਹ ਕਿੱਥੇ ਗੱਡੀਆਂ 'ਚ ਘੁੰਮਣ ਵਾਲੀ, ਇਹ ਹੁਣ ਮਸ਼ੀਨ ਤੇ ਬਹੂਗੀ?
ਨਹੀਂ, ਇਦਾਂ ਹੀ ਆ, ਕਹਿੰਦੇ ਆ ਨਾ ਘਰਾਂ ਦੇ ਹਾਲਾਤ ਸਾਰਾ ਕੁਝ ਕਰਾ ਦਿੰਦੇ ਆ ਬੰਦੇ ਦਾ। ਗੱਡੀਆਂ 'ਚ ਘੁੰਮ ਲਿਆ ਜਿਹੜਾ ਘੁੰਮ ਲਿਆ, ਹੁਣ ਤੇ ਬਥੇਰੀ ਬੰਦਾ ਬਣੀ ਆ। ਅੱਜ ਸਵੇਰੇ ਆਇਆ ਸੀ ਫੋਨ ਦੋ ਤਿੰਨ ਸਹੇਲੀਆਂ ਦਾ ਤੇ ਉਹਨਾਂ ਨੂੰ ਸਾਫ਼ ਆਂਦੀ ਸੀ ਵੀ ਮੈਂ ਨਹੀਂ ਜਾਣਾ।
ਚਲੋ ਵੇਖੋ।
ਗੁਰਪ੍ਰੀਤ, ਹੁਣ ਮੇਰੀ ਸਹੇਲੀ ਸਾਹਮਣੇ ਬੈਠੀ ਆ ਤੇ ਮੈਨੂੰ ਝੂਠੀ ਨਾ ਪਾ ਦੇਵੀਂ। ਜੇ ਤੇ ਸਿੱਖਣੀ ਆ ਤੇ ਮੈਂ ਉਹਦੇ ਨਾਲ ਪੈਸੇ ਧੇਲੇ ਦੀ ਗੱਲ ਕਰਾਂ, ਜੇ ਨਹੀਂ ਸਿੱਖਣੀ ਤੇ ਚੱਲ ਉੱਠ ਘਰ ਨੂੰ ਚੱਲੀਏ।
ਨਹੀਂ ਭਾਬੀ, ਹੁਣ ਮੈਂ ਤੁਹਾਨੂੰ ਕਿਹਾ ਜਿਹੜਾ ਕੰਮ ਤੁਸੀਂ ਮੈਨੂੰ ਕਹੋਗੇ ਮੈਂ ਉਹੀਓ ਕਰਾਂਗੀ। ਤੁਸੀਂ ਸਿਲਾਈ ਸਿਖਾਉਣਾ ਚਾਹੁੰਦੇ ਹੋ ਨਾ ਮੈਨੂੰ, ਮੈਂ ਸਿਲਾਈ ਸਿੱਖਾਂਗੀ, ਮਨ ਲਾ ਕੇ ਸਿੱਖਾਂਗੀ।
ਸਿਲਾਈ ਪਤਾ ਕੀ ਚੱਕਰ ਆ ਗੁਰਪ੍ਰੀਤ?
ਸ਼ੰਮੀ, ਮੇਰੀ ਗੱਲ ਸੁਣ, ਤੂੰ ਮੈਨੂੰ ਲੱਖ ਵਾਰੀ ਕੰਮ ਕਹਿ, ਮੈਂ ਨਾ ਨਹੀਂ ਕਰੂੰਗੀ, ਪਰ ਜੇ ਤੂੰ ਕਵੇਂ ਕਿ ਇਹਨੂੰ ਸਿਲਾਈ ਸਿਖਾ, ਉਹ ਕੰਮ ਨਹੀਂ ਹੋਣਾ।
ਕੀ ਮਤਲਬ ਕਿੱਟੀ ਤੇਰਾ?
ਤੈਨੂੰ ਯਕੀਨ ਹੋਇਆ ਹੋਊਗਾ, ਪਰ ਮੈਨੂੰ ਇਹ ਤੇ ਜਰਾ ਯਕੀਨ ਨਹੀਂ। ਇਹਨੇ ਕੀ ਨਹੀਂ ਕੀਤਾ। ਇੱਕ ਹਿਸਾਬ ਦੀ ਸਾਡੀ ਯਾਰੀ ਦੋਸਤੀ ਟੁੱਟ ਗਈ, ਬੜਾ ਕੁਛ ਹੋ ਗਿਆ।
ਵੇਖ ਕਿੱਟੀ, ਮੈਂ ਸਾਰਾ ਕੁਝ ਸਮਝਣ ਡਈ ਆ, ਤੂੰ ਆਪਣੀ ਥਾਂ ਸੱਚੀ ਆ, ਪਰ ਵੇਖ ਬੰਦਾ ਸਮੇਂ ਤੇ ਹਾਲਾਤਾਂ ਨਾਲ ਚੇਂਜ ਵੀ ਤੇ ਹੋ ਸਕਦਾ ਆ ਨਾ। ਜ਼ਰੂਰੀ ਤੇ ਨਹੀਂ ਆ ਕਿ ਜੋ ਬੰਦਾ ਪਹਿਲੇ ਦਾ ਸੀ, ਜੋ ਦਿਲ ਦਿਮਾਗ ਪਹਿਲੇ ਦਾ ਸੀ, ਜਿਹੜੇ ਕੰਮ ਪਹਿਲੇ ਕਰਦਾ ਸੀ ਉਹੀ ਹੁਣ ਕਰਦਾ ਹੋਊਗਾ। ਇਦਾਂ ਨਹੀਂ ਹੁੰਦਾ। ਕਦੀ ਕਦੀ ਬੰਦਾ ਗਲਤੀਆਂ ਕਰ ਲੈਂਦਾ ਵਾ, ਬਾਅਦ ਵਿੱਚ ਬੜਾ ਪਛਤਾਉਂਦਾ ਵਾ, ਤੇ ਕੀ ਅਸੀਂ ਉਹਨੂੰ ਮਾਫ ਨਹੀਂ ਕਰ ਸਕਦੇ?
ਤੈਨੂੰ ਯਕੀਨ ਹੋ ਗਿਆ ਹੋਊਗਾ, ਤੂੰ ਦੁਬਾਰਾ ਧੋਖਾ ਖਾ ਸਕਦੀ ਹੈ, ਪਰ ਮੈਂ ਨਹੀਂ।
ਨਹੀਂ ਦੀਦੀ, ਤੁਸੀਂ ਯਕੀਨ ਕਰਕੇ ਵੇਖੋ, ਜੋ ਪਾਸਟ ਵਿੱਚ ਗਲਤੀਆਂ ਕੀਤੀਆਂ ਮੈਂ ਉਹ ਨਹੀਂ ਦੁਹਰਾਵਾਂਗੀ। ਤੁਸੀਂ ਮੈਨੂੰ ਸਿਖਾਓ, ਮੈਂ ਮਨ ਲਾ ਕੇ ਸਿੱਖਾਂਗੀ ਅਤੇ ਤੁਹਾਨੂੰ ਵਧੀਆ ਕਰਕੇ ਵੀ ਦਿਖਾਵਾਂਗੀ।
ਗੁਰਪ੍ਰੀਤ, ਮੈਂ ਤੇਰੇ ਤੇ ਯਕੀਨ ਕਰਾਂ, ਇਹ ਹੋ ਨਹੀਂ ਸਕਦਾ। ਇਹ ਤੇਰੀ ਭਰਜਾਈ ਆ ਜਿਹੜੀ ਯਕੀਨ ਕਰ ਲੇਗੀ, ਪਰ ਮੈਂ ਨਹੀਂ। ਤੂੰ ਜਿਹੜੀਆਂ ਗਲਤੀਆਂ ਕੀਤੀਆਂ ਹੈ ਨਾ, ਉਹ ਭੁਗਤਣੀਆਂ ਵੀ ਇੱਥੇ ਹੀ ਪੈਣੀਆਂ। ਇਹ ਕੰਮ ਨਹੀਂ ਹੋਣਾ।
ਕਿੱਟੀ, ਮੈਨੂੰ ਪਤਾ ਵਾ ਕਿ ਤੇਰੇ ਵੀ ਇਹਨੇ ਪੈਸੇ ਮਾਰੇ ਸੀ ਤੇ ਮੈਂ ਤੇਰੀ ਕਿੱਟੀ ਇਹਦੇ ਵੱਲ ਪਵਾਈ ਸੀ, ਮੈਨੂੰ ਸਾਰਾ ਕੁਝ ਚੇਤਾ ਵਾ। ਪਰ ਵੇਖ ਹੁਣ ਉਹ ਬਦਲਣਾ ਚਾਹੁੰਦੀ ਆ ਤੇ ਸਾਡਾ ਫਰਜ਼ ਆ ਕਿ ਅਸੀਂ ਉਹਦੀ ਹੈਲਪ ਕਰੀਏ। ਬੁਟੀਕ ਦਾ ਕੰਮ ਮੈਂ ਹੋਰ ਕਿਤੋਂ ਵੀ ਸਿਖਾ ਸਕਦੀ ਸੀ, ਪਰ ਮੈਂ ਉਹਨੂੰ ਇੰਨੀ ਗੱਲ ਕਹੀ ਵੀ ਨਹੀਂ ਮੇਰੀ ਸਹੇਲੀ ਆ, ਆਪਾਂ ਉਹਦੇ ਕੋਲ ਹੀ ਜਾਣਾ ਵਾ। ਸੱਚੀ ਗੱਲ ਦੱਸਾਂ, ਮੈਂ ਉਹਨੂੰ ਦੱਸਿਆ ਹੀ ਨਹੀਂ ਆ ਕਿ ਮੈਂ ਤੇਰੇ ਘਰ ਉਹਨੂੰ ਲੈ ਕੇ ਆਉਣ ਲੱਗੀ ਆ, ਨਹੀਂ ਤੇ ਉਹਨੇ ਆਉਣਾ ਨਹੀਂ ਸੀ। ਉਹਨੇ ਆਉਣਾ ਤਾਂ ਨਹੀਂ ਵੀ ਉਹ ਡਰਦੀ ਆ ਕਿਤੇ ਨਾ ਕਿਤੇ ਤੇਰੇ ਤੋਂ, ਜਿੱਦਾਂ ਬੰਦਾ ਝੂਠਾ ਜਿਹਾ ਨਹੀਂ ਪੈ ਜਾਂਦਾ, ਉਹ ਗੱਲ ਆ। ਤੇ ਚੱਲ ਅੱਛਾ, ਹੁਣ ਇੰਨਾ ਵੀ ਸ਼ਰਮਿੰਦਾ ਨਾ ਕਰੀ ਜਾ, ਉਹਨੂੰ ਸਿਖਾ ਮੇਰੀ ਭੈਣ ਸਟਿਚਿੰਗ, ਤੇ ਜਿੰਨੇ ਮਹੀਨੇ ਲੱਗਦੇ ਆ ਲਵਾ, ਤੇ ਪੈਸੇ ਦੱਸ ਕਿੰਨੇ ਲੈਣੇ, ਪੈਸੇ ਤੈਨੂੰ ਮੈਂ ਭੇਜ ਦਿਆ ਕਰੂੰਗੀ ਤੇਰੇ ਭਾਜੀ ਕੋਲ ਲੈ ਕੇ। ਤੇ ਇਹਨੂੰ ਇਹਦੇ ਪੈਰਾਂ ਤੇ ਮੈਂ ਸਟੈਂਡ ਕਰਨਾ ਚਾਹੁੰਦੀ ਆ, ਇਹਨੂੰ ਦੁਕਾਨ ਪਾ ਕੇ ਦੇਣੀ ਆ ਅਸੀਂ, ਤੇ ਬਹਿ ਕੇ ਆਪਣੀ ਸੁੱਖ ਦੀ ਰੋਟੀ ਖਾਵੇ ਤੇ ਚੰਗੇ ਕਰਮ ਕਰੇ, ਆਪਣੇ ਬੱਚੇ ਪਾਲੇ।
ਚੱਲ ਤੂੰ ਇੰਨਾ ਕਹਿੰਨੀ ਹੈ ਸ਼ੰਮੀ, ਤੇਰੇ ਕਰਕੇ ਮੈਂ ਤੇਰੇ ਮੂੰਹ ਨੂੰ, ਬਸ ਤੇਰੇ ਮੂੰਹ ਨੂੰ ਇਹਨੂੰ ਮੈਂ ਸਿਖਾਉਂਗੀ।
ਚੱਲ ਕੋਈ ਗੱਲ ਨਹੀਂ, ਮੇਰੇ ਮੂੰਹ ਨੂੰ ਸਿਖਾ ਦੇ।
ਪਰ ਮੈਂ ਇੱਕ ਗੱਲ ਹੋਰ ਹੀ ਸਿਖਾਉਂਗੀ, ਕੱਲ ਨੂੰ ਮੈਨੂੰ ਧੋਖਾ ਨਾ ਦੇਵੇ।
ਹਾਂ
ਮੇਰੇ ਕੋਲ ਸਿੱਖ ਕੇ ਇਹ ਨਾ ਹੋਵੇ ਮੇਰੇ ਹੀ ਕਸਟਮਰ ਖਿੱਚਦੀ ਫਿਰੇ, ਉਹ ਚੀਜ਼ ਮੈਂ ਬਰਦਾਸ਼ਤ ਨਹੀਂ ਕਰਨੀ।
ਨਹੀਂ ਦੀਦੀ, ਵਿਸ਼ਵਾਸ ਰੱਖਿਓ, ਮੈਂ ਤੁਹਾਡੇ ਕਸਟਮਰ ਨਹੀਂ ਲੈ ਕੇ ਜਾਵਾਂਗੀ ਕਿਤੇ। ਮੇਰੇ ਆਪੇ ਜਿਨ੍ਹਾਂ ਨੂੰ ਮੇਰੀ ਸਿਲਾਈ ਪਸੰਦ ਹੋਣਗੇ, ਮੇਰੇ ਖੁਦ ਬਣਨਗੇ ਕਸਟਮਰ।
ਗੁਰਪ੍ਰੀਤ, ਵਿਸ਼ਵਾਸ ਬਣਾਉਣਾ ਬੜਾ ਔਖਾ ਹੈ। ਇਹ ਤੇਰੇ ਤੇ ਡਿਪੈਂਡ ਕਰਦਾ ਤੂੰ ਕਿੱਦਾਂ ਵਿਸ਼ਵਾਸ ਬਣਾਉਣਾ। ਅੱਜ ਤੇਰੀ ਭਰਜਾਈ ਤੇਰੇ ਤੇ ਵਿਸ਼ਵਾਸ ਕਰਨ ਡਈ ਆ, ਹੁਣ ਉਹਦੀ ਮਿੱਟੀ ਪਲੀਤ ਨਾ ਕਰੀ। ਇਹ ਗੱਲ ਮੇਰੀ ਚੇਤਾ ਰੱਖੀ।
ਨਹੀਂ, ਹੁਣ ਮੈਂ ਕਿਹਾ ਮੈਂ ਸੁਧਰ ਗਈ, ਮੈਂ ਭਾਬੀ ਨੂੰ ਵੀ ਸਮਝਾਇਆ ਵੇ, ਉਹ ਸਾਰ ਉਹ ਵਿਸ਼ਵਾਸ ਕਰਦੀ।
ਚੱਲ ਕੋਈ ਨਹੀਂ, ਇਹ ਤੇ ਥੋੜੇ ਦਿਨਾਂ 'ਚ ਪਤਾ ਲੱਗ ਜੂਗਾ। ਮੈਂ ਸਿਖਾਉਂਗੀ, ਮੈਂ ਤੇਰੇ ਕਰਕੇ ਸਿਖਾਉਂਗੀ ਸ਼ੰਮੀ।
ਕਿੱਟੀ ਵੇਖ, ਭਰੋਸਾ ਰੱਖ ਕੇ ਕਰ ਸਾਰਾ ਕੁਛ। ਜੇ ਹੁਣ ਇਹ ਇਦਾਂ ਦੀ ਗਲਤੀ ਕਰੇਗੀ ਨਾ, ਤੇ ਤੇਰੇ ਸਾਹਮਣੇ ਬਾਹੋਂ ਫੜ ਕੇ ਬਾਹਰ ਕੱਢ ਦੂੰਗੀ ਇਹਨੂੰ ਇੱਥੋਂ ਤੇ ਆਪਣੇ ਘਰ ਤੋਂ ਵੀ। ਹੋਰ ਦੱਸ ਕੀ ਚਾਹੁੰਨੀ ਆ ਤੂੰ?
ਚੱਲ ਮੈਂ ਤੈਨੂੰ ਕਿਹਾ, ਤੇਰਾ ਮੈਂ ਮਾਣ ਰੱਖ ਲਿਆ, ਮੈਂ ਸਿਖਾਉਂਗੀ, ਪਰ ਨੀਤ ਸਾਫ਼ ਨਾਲ ਸਿੱਖੇ ਬਸ।
ਸੁਣ ਲਿਆ ਗੁਰਪ੍ਰੀਤ? ਹੁਣ ਇੱਥੇ ਮੇਰੀ ਪਿੱਠ ਨਾ ਲੱਗਣ ਦੇਈ।
ਮੈਂ ਮ- ਨਹੀਂ ਨਹੀਂ
ਉਹ ਨਾ ਹੋਵੇ ਇੱਥੇ ਮੇਰੀ ਤੂੰ ਫੇਰ ਮਿੱਟੀ ਪਲੀਤ ਕਰਾ ਦੇਵੇਂ। ਹੁਣ ਮਨ ਲਾ ਕੇ ਤੇ ਇੱਥੇ ਕੰਮ ਸਾਰਾ ਸਿੱਖਣਾ ਵਾ। ਆ ਦਿਹਾੜੀ ਦੇ ਇੱਕ ਦੋ ਸੂਟ ਹੱਥਾਂ ਚੋਂ ਕੱਢ ਤੇ ਛੇਤੀ ਤੋਂ ਛੇਤੀ ਪ੍ਰੈਕਟਿਸ ਕਰ, ਤੇ ਤੈਨੂੰ ਦੁਕਾਨ ਅਸੀਂ ਖੋਲ ਦਿੰਨੇ ਆ। ਤੇਰਾ ਵੀਰ ਆਉਂਦਾ ਆ ਨਾ ਬਾਹਰੋਂ, ਤੇ ਮੈਂ ਉਹਦੇ ਨਾਲ ਗੱਲ ਕਰ ਲੈਨੀ ਆ। ਕੱਲ ਸ਼ਾਮੀ ਜਾਂ ਪਰਸੋਂ ਉਹਨਾਂ ਆ ਜਾ- ਆ ਜਾਣਾ ਉਹਨਾਂ ਨੇ, ਤੇ ਮੰਮੀ ਨੂੰ ਵੀ ਬਿਠਾ ਕੇ ਤੇ ਰਣਜੀਤ ਨੂੰ ਵੀ ਬਿਠਾ ਕੇ ਮੈਂ ਗੱਲ ਕਰ ਲੈਨੀ ਬਾਊ, ਤੇ ਸਿੱਖਣਾ ਸ਼ੁਰੂ ਕਰ ਤੂੰ।
ਠੀਕ ਹੈ, ਮੈਂ ਸਿੱਖਾਂਗੀ ਜ਼ਰੂਰ ਸਿੱਖ।
ਸਵੇਰੇ ਇਹਨੂੰ ਗਿਆਰਾਂ ਵਜੇ ਤੋਂ ਦੁਪਹਿਰੇ ਤਿੰਨ ਵਜੇ ਤੱਕ ਭੇਜ ਦਿਓ।
ਚੱਲ ਠੀਕ ਆ, ਇੰਨੇ ਟਾਈਮ 'ਚ ਸਿੱਖ ਲੇਗੀ ਨਾ ਜਾਚ?
ਠੀਕ ਹੈ?
ਜੇ ਜ਼ਿਆਦਾ,
ਹਾਂ, ਇਹ ਦੋ ਵੈਸੇ ਮੈਂ ਦੋ ਘੰਟੇ ਸਿਖਾਉਣੀ ਆ, ਜੇ ਤੁਸੀਂ ਇਹਨੂੰ ਬੁਟੀਕ ਹੀ ਖੋਲ ਕੇ ਦੇਣੀ ਆ, ਇਹ ਦੋ ਘੰਟੇ ਵੱਧ ਲਾਏਗੀ ਮੇਰੇ ਕੋਲ।
ਮੇਰੀ ਗੱਲ ਸੁਣ, ਜੇ ਇਹਨੂੰ ਜ਼ਿਆਦਾ ਵੀ ਤੂੰ ਟਾਈਮ ਲਵਾਉਣਾ ਚਾਹੁੰਦੀ ਆ ਨਾ, ਇਹਨੂੰ ਤੂੰ ਜ਼ਿਆਦਾ ਟਾਈਮ ਲਵਾ ਦੇ, ਆਪਾਂ ਪੈਸੇ ਐਡਜਸਟ ਕਰ ਲਾਂਗੇ, ਕੋਈ ਗੱਲ ਨਹੀਂ।
ਕੋਈ ਗੱਲ ਨਹੀਂ,
ਜੋ ਤੂੰ ਲੈਣਾ ਹੋਊਗਾ ਤੂੰ ਮੈਨੂੰ ਦੱਸ ਦੀ ਫੋਨ ਤੇ, ਜਾਂ ਤੂੰ ਹੁਣ ਦੱਸ ਦੇ ਤੇ ਮੈਂ ਪੈਸੇ ਤੈਨੂੰ, ਜੇ ਐਡਵਾਂਸ ਲੈਣੇ ਮੈਂ ਤੈਨੂੰ ਐਡਵਾਂਸ ਦੇ ਦਿੰਨੀ।
ਚੱਲ ਕੋਈ ਨਹੀਂ, ਉਹ ਮੈਂ ਤੈਨੂੰ ਦੱਸ ਦਾਂਗੀ।
ਠੀਕ ਹੈ ਗੁਰਪ੍ਰੀਤ?
ਹਾਂਜੀ, thank you ਦੀਦੀ।
ਚੱਲ ਠੀਕ ਆ। ਹੋਰ ਸ਼ੰਮੀ, ਥੋੜੀ ਥੋੜੀ ਚਾਹ ਪੀ ਲਓ।
ਨਹੀਂ ਬਾਊ, ਚਾਹ ਨਹੀਂ ਪੀਣੀ ਤੂੰ, ਇੱਕ ਮਿੰਟ ਮੇਰੀ ਗੱਲ ਸੁਣ। ਗੁਰਪ੍ਰੀਤ ਤੂੰ ਚੱਲ ਬਾਹਰ, ਮੈਂ ਆਈ ਇੱਧਰ ਆ। ਵੇਖ ਕਿੱਟੀ, ਤੂੰ ਐਵੇਂ ਨਾ ਘਬਰਾ, ਇਹਨੇ ਬੜੀ ਸੂਤਰ ਹੋਈ ਆ, ਇਹਨੇ ਬੜੀਆਂ ਠੋਕਰਾਂ ਖਾ ਲਈਆਂ, ਇਹਨੂੰ ਅਕਲ ਆ ਗਈ ਆ ਹੁਣ। ਇਹਦੇ ਨਾਲ ਬੱਚੇ ਵਿਚਾਰੀ ਦੇ ਨਾ।
ਪਰ ਸ਼ੰਮੀ, ਤੈਨੂੰ ਪਤਾ ਨਹੀਂ ਕਿੱਦਾਂ ਵਿਸ਼ਵਾਸ ਹੋਣ ਡਿਆ। ਇਹ ਨਾ ਹੋਵੇ ਫੇਰ ਠੋਕਰ ਖਾਵੇਂ ਤੂੰ। ਵੇਖ, ਅੱਗੇ ਬੜੀ ਮੁਸ਼ਕਲ ਆਪਾਂ ਇੱਕ ਦੂਜੇ ਨਾਲ ਮਿਲੇ ਆ, ਇਹਦੀਆਂ ਗਲਤੀਆਂ ਕਰਕੇ।
ਕਿੱਟੀ, ਤੇਰੇ ਮੇਰੇ ਪਿਆਰ 'ਚ ਹੁਣ ਕਦੀ ਫਰਕ ਨਹੀਂ ਆਉਂਦਾ। ਰਹੀ ਗੱਲ ਇਹਦੀ, ਇੱਕ ਕੁੜੀ ਉਦੋਂ ਸੁਧਰਦੀ ਆ ਜਦੋਂ ਉਹਦੇ ਬੱਚੇ ਉਹ ਤੋਂ ਵਿਛੜਦੇ ਆ। ਤੈਨੂੰ ਪਤਾ ਕਿੰਨਾ ਟਾਈਮ ਹੋ ਗਿਆ ਤੇ ਬੱਚਿਆਂ ਨੂੰ ਛੁੱਟੀਆਂ ਪਈਆਂ ਹੋਸਟਲ ਤੋਂ, ਉਹ ਬੱਚੇ ਇੱਥੇ ਨਹੀਂ ਪਹੁੰਚ ਸਕਣ ਡੇ ਕਿਉਂਕਿ ਉੱਥੇ ਫੀਸ ਤਾਰਨ ਵਾਲੀ ਹੈ ਤੇ ਧੱਕੇ ਖਾਂਦੀ ਫਿਰਨ ਡਈ ਆ ਹੁਣ।
ਅੱਛਾ।
ਹੁਣ ਕੱਲ ਮੈਂ ਆਪਣੀ ਕੰਨੀ ਸੁਣਿਆ ਸੀ, ਵੀ ਸਾਡਾ ਜਵਾਈ ਫੇਰ ਇਹਨੂੰ ਡਿਆ ਸੀ ਪੰਪ ਦੇਣ, ਸੋਨੂੰ ਭਾਜੀ ਆਖਣ ਡਿਆ ਸੀ ਵੀ ਆਹ ਕਰ ਲਾ, ਉਹ ਕਰ ਲਾ, ਪਰ ਇਹਨੇ ਸਾਫ਼ ਜਵਾਬ ਦਿੱਤਾ।
ਅੱਛਾ।
ਇਹ ਕਹਿੰਦੀ ਮੈਂ ਹੁਣ ਠੱਗੀਆਂ ਠੋਰੀਆਂ ਨਾਲ ਨਹੀਂ ਇਦਾਂ ਕਰਨਾ ਹੈਗਾ, ਮੇਰੇ ਬੱਚੇ ਅੱਗੇ ਪਤਾ ਨਹੀਂ ਕਿਹੜੇ ਪਾਪ ਭੁਗਤਣ ਡਏ ਆ, ਜਿਹੜੇ ਕਦੋਂ ਦੇ ਵਿਛੜੇ ਆ ਤਾਂ ਸਾਨੂੰ ਮਿਲ ਨਹੀਂ ਪਾਉਣ ਡਏ, ਸਾਡੇ ਕੋਲ ਆ ਨਹੀਂ ਸਕਣ ਡਏ, ਤੇ ਅਸੀਂ ਹੁਣ ਚੰਗੇ ਕੰਮ ਕਰਨੇ ਆ। ਤੇ ਆਖਣ ਡਈ ਸੀ ਸਵੇਰੇ ਸਹੇਲੀ ਨੂੰ ਵੀ ਮੈਂ ਕੋਈ ਕੰਮ ਸਿੱਖਣਾ ਵਾ, ਤੇ ਮੈਂ ਇਹਨੂੰ ਫਿਰ ਤਾਂ ਲੈ ਕੇ ਆਈ ਆ ਵੀ ਚੱਲ ਅੱਛਾ ਤੂੰ ਸਿਖਾ ਦੇ, ਤੇਰੇ ਤੋਂ ਵਧੀਆ ਬੁਟੀਕ ਤੇ ਕੋਈ ਜਾਣਦਾ ਹੀ ਨਹੀਂ ਆ, ਤੂੰ ਸਿਖਾ ਦੇਣਾ ਵਾ। ਤੇ ਚੱਲ ਬਸ ਇਹ ਆ ਵੀ ਇਹ ਆਪਣੀ ਰੋਟੀ ਜੋਗੀ ਹੋ ਜੇ, ਰੋਟੀ ਕਮਾਉਣ ਜੋਗੀ ਹੋ ਜੇ, ਬੱਚਿਆਂ ਨੂੰ ਪੜ੍ਹਾਉਣ ਜੋਗੀ ਹੋ ਜੇ। ਉਹ ਜੇ ਮਰ ਜਾਣਾ ਸੁਧਰਦਾ ਤੇ ਸੁਧਰੇ, ਨਹੀਂ ਤੇ ਧੱਕੇ ਖਾਂਦਾ ਫਿਰੇ ਤੇ ਦਫਾ ਹੋਵੇ ਜਿੱਥੇ ਉਹਨੇ ਹੋਣਾ, ਫਿਰ ਨਾ ਹੋਊਗਾ ਤੇ ਡਿਵੋਰਸ ਤੇ ਪਾਸੇ ਹੀ ਕਰਨਾ ਇਹਨੂੰ, ਮੈਂ ਇਹਦੀ ਰੋਟੀ ਜੋਗੀ ਕਰ ਦੇਣਾ ਵਾ।
ਤੇ ਫਿਰ ਤੁਸੀਂ ਉਹਨੂੰ ਪਾਸੇ ਕਰੋ। ਆਹੋ।
ਉਸ ਬੰਦੇ ਨੂੰ ਮੈਂ ਤੇ ਰਣਜੀਤ ਨੇ ਤੇ ਮੰਮੀ ਨੇ ਸਮਝਾਉਣਾ ਵਾ, ਜੇ ਉਹ ਸਮਝਦਾ ਵਾ ਤੇ ਠੀਕ ਆ, ਜੇ ਕਿੱਟੀ ਉਹ ਨਾ ਸਮਝਿਆ ਨਾ ਬੰਦਾ ਤੇ ਬਸ ਠੀਕ ਹੈ, ਮੈਂ ਡਿਵੋਰਸ ਦਵਾ ਦੇਣਾ ਹੁਣ ਇਹਦਾ ਫਿਰ।
ਹੂੰ। ਆਹੋ ਠੀਕ ਹੈ, ਇੱਕ ਪਾਸੇ ਕਰੋ ਇਹਨੂੰ।
ਬੜਾ ਰੋਈ ਆ, ਤਿੰਨ ਚਾਰ ਦਿਨ ਹੋ ਗਏ, ਇੰਨਾ ਰੋਈ ਇੰਨਾ ਰੋਈ, ਕਹਿੰਦੀ ਭਾਬੀ ਮੈਂ ਗਲਤ ਨਹੀਂ, ਮੈਨੂੰ ਇਸ ਬੰਦੇ ਨੇ ਉਸ ਮਗਰ ਲਾਤਾ। ਮੈਂ ਕਿਹਾ ਵੇਖ ਬਾਊ, ਸੁਣੀ ਦੀ ਸਭ ਦੀ ਆ, ਪਰ ਕਰੀ ਦੀ ਮਨ ਦੀ ਸੋਚ ਕੇ।
ਕਰੀ ਦੀ ਮੰਨਦੀ। ਹਾਂ।
ਸਾਨੂੰ ਵੀ ਰੱਬ ਨੇ ਦਿਲ ਦਿਮਾਗ ਦਿੱਤੇ, ਲੋਕਾਂ ਦੇ ਕੋਈ ਜ਼ਿਆਦਾ ਦਿਮਾਗ ਥੋੜਾ ਹੁੰਦੇ ਆ ਵੀ ਅਸੀਂ ਉਹਨਾਂ ਦਿਮਾਗਾਂ ਨਾਲ ਚੱਲੀਏ, ਅਸੀਂ ਵੀ ਤਾਂ ਸੋਚ ਸਕਦੇ ਨਾ ਆਪਣਾ ਭਲਾ ਬੁਰਾ।
ਚੱਲ ਤੂੰ ਕਹਿੰਦੀ ਉਹ ਤੇ ਕੋਈ ਗੱਲ ਨਹੀਂ, ਮੈਂ ਸਿਖਾ ਦੂੰਗੀ। ਮੈਂ ਤੇਰੇ ਕਹਿਣ ਤੇ ਸਿਲਾਈ ਸਾਰੀ ਸਿਖਾ ਦੂੰਗੀ।
ਤੇ ਪੈਸੇ ਕਿੰਨੇ ਕੁ ਦੱਸ ਮੈਨੂੰ?
ਵੇਖ ਓਦਾਂ ਤੇ ਮੈਂ ਲੈਣੀ ਦੋ ਹਜ਼ਾਰ ਰੁਪਈਆ ਮਹੀਨਾ, ਤੇ ਤੇਰੇ ਕੋਲ ਮੈਂ ਪੰਦਰਾਂ ਸੌ ਲਵਾਂਗੀ।
ਅੱਛਾ। ਕੋਈ ਗੱਲ ਨਹੀਂ, ਮੇਰੀ ਗੱਲ ਸੁਣ, ਜੇ ਤੂੰ ਦੋ ਲੈਣਾ ਤੂੰ ਦੋ ਹੀ ਲੈ ਲਾ, ਅੱਧਾ ਪੌਣਾ ਘੰਟਾ ਇਹਨੂੰ ਵੱਧ ਲਵਾ ਦੇ ਤਾਂ ਕਿ ਇਹ ਛੇਤੀ ਤੋਂ ਛੇਤੀ ਪ੍ਰੈਕਟਿਸ ਇਹਦੀ ਹੋ ਜੇ ਤੇ ਸੂਟ ਸੀਨ ਜੋਗੀ ਹੋ ਜੇ।
ਠੀਕ ਹੈ। ਹੂੰ। ਨਹੀਂ, ਮੈਂ ਇਹਨੂੰ ਟਾਈਮ ਵੱਧ ਨਹੀਂ ਲਵਾਉਣਾ, ਦੋ ਤਿੰਨ ਘੰਟੇ ਲਵਾਉਣੇ, ਕਿਉਂਕਿ ਹਜੇ ਮੈਂ ਆਪਣੇ ਘਰ ਦਾ ਵੀ ਵੇਖਣਾ ਹੁੰਦਾ ਥੋੜ੍ਹਾ ਬਹੁਤਾ, ਫਿਰ ਬੱਚੇ ਆ ਜਾਂਦੇ ਸਕੂਲੋਂ।
ਠੀਕ ਹੈ, ਚੱਲ ਕੋਈ ਗੱਲ ਨਹੀਂ। ਬਾਕੀ ਪੈਰ ਮੇਰੇ ਕੋਲ ਮਸ਼ੀਨ ਦੇ ਪਏ ਆ, ਤੇ ਬਾਕੀ ਜਿਹੜੀ ਚੀਜ਼ ਲਿਆਉਣ ਵਾਲੀ ਮਸ਼ੀਨ ਨੂੰ ਮੈਂ ਨਵੀਂ ਲੈ ਦੂੰਗੀ।
ਹਾਂ, ਉਹ ਤੋਂ ਪਹਿਲਾਂ ਪਹਿਲਾਂ ਜਿਹੜਾ ਟਾਈਮ ਲੱਗੇਗਾ ਨਾ ਸਵੇਰ ਦਾ। ਠੀਕ ਹੈ।
ਠੀਕ ਹੈ, ਚੱਲ ਠੀਕ ਹੈ ਬਾਊ।
ਚੱਲ ਠੀਕ ਹੈ। ਚੱਲ ਠੀਕ, ਚੰਗਾ।
ਭਾਬੀ,
ਆ ਜਾ, ਰੋਟੀ ਵੀ ਬਣਾਉਣੀ ਆ। ਕੀ ਹੋਇਆ?
ਮੈਂ ਕਿਹਾ ਤੁਹਾਡੀ ਬੜੀ ਮਿਹਰਬਾਨੀ ਜਿਹੜਾ ਤੁਸੀਂ ਮੇਰੇ 'ਤੇ ਵਿਸ਼ਵਾਸ ਵੀ ਕੀਤਾ ਤੇ ਮੈਨੂੰ ਸਿਲਾਈ ਸਿਖਾਉਣ ਵਾਸਤੇ ਵੀ ਲੈ ਕੇ ਆਏ। ਵੇਖੋ ਤੁਸੀਂ ਮੇਰਾ ਕਿੰਨਾ ਸੋਚਦੇ ਹੋ, ਮੇਰੀ ਕਿੰਨੀ ਇਨਸਲਟ ਵੀ ਕਰਦੇ ਪਏ, ਤਾਂ ਵੀ ਤੁਸੀਂ ਮੇਰਾ ਕਿੰਨਾ ਸਾਥ ਦਿੱਤਾ।
ਗੁਰਪ੍ਰੀਤ ਮੇਰੀ ਗੱਲ ਸੁਣ, ਇਹਦੇ ਵਿੱਚ thank you ਵਾਲੀ ਜਾਂ ਧੰਨਵਾਦ ਵਾਲੀ ਕੋਈ ਗੱਲ ਨਹੀਂ। ਇੱਕ ਭਾਬੀ ਹੋਣ ਦੇ ਨਾਤੇ ਮੇਰੇ ਫਰਜ਼ ਨੇ। ਬਸ ਤੂੰ ਅੱਗੋਂ ਸਹੀ ਰਹੀ। ਜਦ ਤੂੰ ਉਹੋ ਜਿਹੇ ਕੰਮ ਕਰਦੀ ਆ ਨਾ ਤੇ ਕਿਸੇ ਥਾਂ ਵੀ ਮੇਰੀ ਲਾਜ ਨਹੀਂ ਨਾ ਰੱਖਦੀ, ਮੈਨੂੰ ਬੜਾ ਗੁੱਸਾ ਚੜਦਾ। ਤੈਨੂੰ ਪਤਾ ਆ ਕਿੱਟੀ ਸਾਹਮਣੇ ਤੂੰ ਮੈਨੂੰ ਉਦੋਂ ਵੀ ਝੂਠੇ ਪਾਤਾ ਸੀ। ਮੈਂ ਲੋਕਾਂ ਦੇ ਤਰਲੇ ਕਰ ਕਰਕੇ ਤੇਰੇ ਘਰ ਕਮੇਟੀਆਂ ਪਵਾਈਆਂ ਸੀ ਇਹਨਾਂ ਸਾਰਿਆਂ ਦੀਆਂ, ਤੇ ਤੂੰ ਖਾ ਕੇ ਤੇ ਡਕਾਰ ਮਾਰ ਛੱਡਿਆ ਤੇ ਮੇਰੇ ਘਰ ਗੇਟ ਭੰਨਦੀਆਂ ਰਹੀਆਂ ਮਹੀਨਾ।
ਹਾਂ ਭਾਬੀ, ਕਿੰਨੀ ਕਿੰਨੀ ਬਦਨਾਮੀ ਮੈਂ ਤੁਹਾਡੀ ਕਰਾਈ, ਪਰ ਤੁਸੀਂ ਯਕੀਨ ਰੱਖੋ, ਮੇਰੇ 'ਤੇ ਵਿਸ਼ਵਾਸ ਰੱਖੋ, ਮੈਂ ਕਦੇ ਹੁਣ ਤੁਹਾਡਾ ਸਿਰ ਨੀਵਾਂ ਨਹੀਂ ਹੋਣ ਦੇਵਾਂਗੀ। ਮੈਂ ਤੁਹਾਨੂੰ ਸਿੱਖ ਕੇ ਕਾਮਯਾਬ ਹੋ ਕੇ ਵਿਖਾਵਾਂਗੀ।
ਬਸ ਮੈਨੂੰ ਐਸੇ ਚੀਜ਼ ਦੀ ਲੋੜ ਆ, ਬਾਕੀ ਸੋਨੂੰ ਤੋਂ ਨਾ ਡਰੀ, ਮੈਂ ਤੇਰੇ ਨਾਲ ਆ ਹਰ ਥਾਂ, ਠੀਕ ਆ?
ਹਾਂਜੀ।
ਅੱਗੋਂ ਆਪਣਾ ਫਿਊਚਰ ਸਵਾਰ ਲਾ। ਜਦ ਬੱਚੇ ਜ਼ਿਆਦਾ ਵੱਡੇ ਹੋ ਜਾਣ ਨਾ, ਉਦੋਂ ਕੁਝ ਨਹੀਂ ਹੁੰਦਾ ਹੁੰਦਾ। ਜੇ ਹੁਣੇ ਹੁਣੇ ਸੋਨੂੰ ਸੁਧਰ ਗਿਆ ਠੀਕ ਹੈ, ਜੇ ਨਹੀਂ ਸੁਧਰਿਆ ਤੇ ਬਸ ਆਪਾਂ ਕੁਝ ਸੋਚਾਂਗੇ। ਚੱਲ ਆ ਚੱਲੀਏ, ਘਰੇ ਸਬਜ਼ੀ ਰੋਟੀ ਬਣਾਉਣੀ ਹੈ।